ਸਾਰਾ ਦਿਨ ਚੌਂਕ 'ਚ ਬਹਿ ਕੇ ਆ ਗਿਆ, ਦਿਹਾੜੀ ਵੀ ਨਹੀਂ ਉਹ ਮਿਲੀ। ਘਰ ਜਾਂਦਿਆਂ ਹੀ ਇਹਨੇ ਪੈਸੇ ਪੁੱਛਣ ਡੈ ਪੈਣਾ ਵੀ ਜੀ ਕੀ ਕਮਾ ਕੇ ਲਿਆਇਆ। ਇੰਨਾ ਨਹੀਂ ਪਤਾ ਵੀ ਕੰਮ ਹੀ ਨਹੀਂ ਮਿਲਿਆ। ਇਹਨੂੰ ਤਾਂ ਬੰਦਾ ਕਿਸੇ ਜੱਟ ਨਾਲ ਸ਼ੀਰੀ ਲੱਗ ਜੇ ਚੰਗਾ ਨਹੀਂ, ਨਾਲੇ ਮਹੀਨੇ ਦੇ ਮਹੀਨੇ ਬੱਝੇ ਪੈਸੇ ਮਿਲ ਜਾ ਕਰਨਗੇ, ਨਾਲੇ ਆਉਣ ਲੱਗਿਆਂ ਸਰਦਾਰਾਂ ਦੇ ਘਰੋਂ ਕੁਝ ਨਾ ਕੁਝ ਖਾਣ ਨੂੰ ਮਿਲ ਜਾ ਕਰੂ। ਕਦੀ ਆਟਾ ਲੈ ਆਂਦਾ, ਕਦੀ ਚੌਲ ਲੈ ਆਂਦੇ, ਕਦੀ ਦੁੱਧ ਲੈ ਆਂਦਾ। ਕੋਈ ਚੰਗਾ ਸਰਦਾਰ ਵੇਖ ਕੇ ਲੱਭਦੇ ਆ। ਚਲੋ ਚੱਲਦੇ ਆ ਘਰ, ਦੱਸਦੇ ਆ। ਲੜਾ ਨਾ ਕੁਝ ਲਈ।
ਨਹੀਂ, ਮੈਂ ਇੱਟਾਂ ਜਿਹੀਆਂ ਇਕੱਠੀਆਂ ਕਰਦਾ। ਆ ਗਏ ਜੀ?
ਆਹੋ, ਆਉਣਾ ਹੀ ਆ।
ਵਿਹੜਾ ਵੀ ਸਾਰਾ ਖਰਾਬ ਹੀ ਹੋ ਗਿਆ ਵਾ।
ਮੀਂਹ ਨੇ ਕਰਤਾ ਨਾ ਸਾਰਾ।
ਆਹੋ।
ਆਹ ਘਾਹ ਵੀ ਉੱਗ ਪਿਆ ਵਾ।
ਮੀਂਹ ਹਟਦੇ ਤੇ ਫੇਰ ਕਰ ਪੁੱਟਦੇ ਤੇ ਫਿਰ ਪੋਚਾ ਫੇਰਾਂਗੇ।
ਹੂੰ।
ਗੋਹਾ ਲਿਆ ਕੇ ਕਿਤੋਂ। ਪਾਣੀ ਲਿਆਵਾਂ?
ਨਹੀਂ, ਮੈਂ ਪਾਣੀ ਪੀਆ ਰਾਹ ਦੇ ਵਿੱਚੋਂ, ਨਲਕਾ ਤੋਂ, ਨਹਿਰ ਦੇ ਤੋਂ।
ਅੱਛਾ। ਕਿੱਦਾਂ ਫਿਰ ਦਿਹਾੜੀ ਮਿਲੀ ਕਿ ਨਹੀਂ?
ਦਿਹਾੜੀ ਨਹੀਂ ਮਿਲੀ, ਸਾਰਾ ਦਿਨ ਹੀ ਚੌਂਕ ਦੇ ਵਿੱਚ ਬੈਠਾ ਆ ਗਿਆ। ਜਿੰਨਾਂ ਦੀ ਵਾਕਫੀ ਉਹਨਾਂ ਨੂੰ ਲੈ ਜਾਂਦੇ ਆ, ਮਿਸਤਰੀ ਵੀ ਉਹਨਾਂ ਨੂੰ ਲੈ ਜਾਂਦੇ ਆ, ਕਿਸੇ ਨੇ ਨਹੀਂ ਖੜਿਆ ਦਿਹਾੜੀ। ਸਾਰਾ ਦਿਨ ਵੇਚਦਾ ਹੀ ਭਕਾਈ ਕਰਦਾ ਆ ਗਿਆ।
ਇੱਦਾਂ ਤਾਂ ਬੜਾ ਔਖਾ ਹੋ ਜਾਣਾ ਵਾ।
ਕੀ ਕੀਤਾ ਜਾ ਸਕਦਾ? ਮੁੰਡਾ ਕਿੱਥੇ ਗਿਆ ਵਾ?
ਮੁੰਡਾ ਸੁੱਤਾ ਸੀ ਅੰਦਰ।
ਤੂੰ ਉਹਦੇ ਲਾਗੇ ਬਹਿ ਜਾਣਾ ਸੀ, ਗਰਮੀ ਬੜੀ ਆ, ਕਿਤੇ ਪੱਖੀ ਪੁੱਖੀ ਨਾਲ ਝਾਲੀ ਮਾਰ ਲੈਂਦੀ।
ਨਹੀਂ, ਉਹ ਮੈਂ ਬਾਰੀ ਖੋਲ ਆਈ, ਹਵਾ ਆਉਂਦੀ ਸੀ ਉੱਥੋਂ।
ਹਵਾ ਕਿੱਥੇ ਵਗਣ ਡਈ ਆ?
ਮੈਂ ਵਿਹੜਾ ਮੈਂ ਕਿਹਾ ਚੱਲ ਇੰਨਾ ਕੁ ਸਾਫ਼ ਕਰ ਲਾਂ ਇੱਟਾਂ ਕੁ ਚੱਕ ਲਾਂ ਇੱਥੋਂ।
ਆਹੋ, ਵਿਹੜੇ 'ਚ ਵੀ ਘਾਹ ਗੁੱਲ ਲਿਆ ਈ ਉਹ। ਸੱਪ ਸਲੂਣ ਵੀ ਤੁਰੇ ਫਿਰਦੇ ਬਰਸਾਤਾਂ ਦੇ ਨਾ। ਮੁੰਡੇ ਨੂੰ ਨਾ ਮੰਜੇ ਤੇ ਰੱਖਿਆ ਕਰ।
ਨਹੀਂ, ਉਹਨੂੰ ਤਾਂ ਮੰਜੇ ਤੇ ਰੱਖੀਦਾ ਵਾ।
ਹੂੰ। ਮੈਂ ਤੇ ਇੱਕ ਹੋਰ ਸਲਾਹ ਕਰਨ ਡਿਆ ਸੀ ਮਨ ਆਪਣੇ ਨਾਲ। ਰੋਜ਼ ਜਾਈਦਾ ਵਾ, ਕਦੀ ਦਿਹਾੜੀ ਮਿਲ ਜਾਂਦੀ ਹੈ ਤੇ ਕਦੀ ਨਹੀਂ ਮਿਲਦੀ। ਕਿਉਂ ਨਾ ਕਿਸੇ ਜੱਟ ਨਾਲ ਹੀ ਸੀਰੀ ਲੱਗ ਜਾਂ ਮੈਂ।
ਆਹੋ, ਏਦਾਂ ਇਹ ਵੀ ਗੱਲ ਸਹੀ ਆ ਨਾ।
ਬੱਝੇ ਮਹੀਨੇ ਦੇ ਪੈਸੇ ਤੇ ਆਉਣਗੇ, ਨਾਲੇ ਆਉਣ ਲੱਗਿਆ ਸਰਦਾਰਾਂ ਕੋਲ ਕਦੀ ਕੁਛ ਲੈਣ ਤਾਂ ਬੰਦਾ ਮੰਗ ਹੀ ਲੈਂਦਾ ਵਾ। ਤੇ ਉਹਨਾਂ ਕਿਹੜੀ ਨਾ ਕਰਨੀ।
ਹਾਂ, ਜੇ ਕੋਈ ਚੀਜ਼ ਨਾ ਹੋਵੇ ਤੇ ਫਿਰ ਬੰਦਾ ਲੈ ਲੈਂਦਾ ਵਾ।
ਦੁੱਧ ਲਿਆ ਕਰਾਂਗੇ ਹਨਾ, ਕਦੀ ਆਟਾ ਲੈਣ ਤਾਂ ਕਦੀ ਚੌਲ ਲੈਣ ਤੇ ਸਰਦਾਰ ਕਿਹੜੇ ਨਾ ਕਰਦੇ ਆ।
ਹਾਂ।
ਕੰਮ ਤੇ ਉਹਨਾਂ ਦਾ ਹੀ ਕਰਨਾ।
ਵੇਖ ਲਓ ਫਿਰ ਜੇ ਮਿਲ ਜਾਂਦਾ ਕਿਤੋਂ ਕੰਮ ਤੇ।
ਆਹੋ, ਕਿਸੇ ਨੂੰ ਕਹਿੰਦੇ ਆ, ਉਹਨੇ ਲਾਗਲੇ ਪਿੰਡ ਵਾਲਾ ਮੰਨਾ
ਆਹੋ।
ਮਿਲਦਾ ਹੁੰਦਾ ਮੈਨੂੰ ਰਾਹ 'ਚ ਜਾਂਦੇ ਆ, ਰਾਜੀ ਬਾਜੀ ਪੁੱਛਦਾ ਰਹਿੰਦਾ।
ਅੱਛਾ।
ਉਹਦੇ ਪਿੰਡ ਹੈਗੇ ਸਰਦਾਰ ਗਵਾਂਢ ਉਹਦੇ।
ਅੱਛਾ।
ਆਹੋ, ਕਹਿੰਦਾ ਸੀ ਤਾਂ ਮੈਂ ਸੁਣਿਆ ਸੀ, ਕਹਿੰਦਾ ਵੀ ਉਹਨਾਂ ਨੂੰ ਲੋੜ ਆ ਬੰਦੇ ਦੀ, ਇੱਕ ਦੋ ਡੰਗਰ ਹੈਗੇ ਉਹਨਾਂ ਕੋਲ, ਹਨਾ।
ਨਹੀਂ, ਗੱਲ ਕਰਕੇ ਵੇਖ ਲਓ, ਏਦਾਂ ਤੇ ਦਿਹਾੜੀ ਕਦੀ ਮਿਲਦੀ ਕਦੀ ਨਹੀਂ ਮਿਲਦੀ।
ਨਹੀਂ, ਬੜਾ ਔਖਾ ਵਾ ਤੇ ਔਖਾ ਤੇ ਹੋਗਾ, ਘਰ ਦਾ ਗੁਜ਼ਾਰਾ ਨਹੀਂ ਹੈ।
ਔਖਾ ਹੋ ਗਿਆ ਏਦਾਂ। ਹਾਂ।
ਜਾਂ ਫਿਰ ਚਾਹ ਹੀ ਬਣਾ ਲਿਆ ਘੁੱਟ।
ਚਾਹ ਕੀ ਬਣਾਉਣੀ ਆ, ਨਾ ਤੇ ਘਰ ਖੰਡ ਵਾ, ਨਾ ਪੱਤੀ ਆ ਤੇ ਨਾ ਹੀ ਦੁੱਧ ਵਾ, ਤੇ ਕੀ ਕਰੇ ਬੰਦਾ ਫਿਰ?
ਸਾਰਾ ਕੋਈ ਖਤਮ ਹੋ ਗਿਆ।
ਹੋਰ ਕਿੰਨੇ ਦਿਨ ਹੋ ਗਏ ਲਿਆਂਦੇ ਨੂੰ, ਤੇ ਮੈਂ ਤੇ ਥੋੜਾ ਥੋੜਾ ਪਾ ਕੇ ਤੇ ਗੁਜ਼ਾਰਾ ਕਰਨ ਡਈ। ਮਿੱਠਾ ਵੀ ਘੱਟ ਹੁੰਦਾ ਸੀਗਾ ਤੇ ਪੱਤੀ ਵੀ ਘੱਟ ਹੁੰਦੀ ਸੀ।
ਜੇਬ 'ਚ ਤੇ ਪੈਸਾ ਵੀ ਕੋਈ ਨਹੀਂ ਹੈਗਾ।
ਪੁੱਛ ਵੇਖੋ ਕਿਸੇ ਤੋਂ, ਕੋਈ ਉਧਾਰ ਸੁਧਾਰ ਦੇ ਹੀ ਦੇਵੇ।
ਆਹੋ, ਮੰਗ ਜਾਂਦਾ ਵਾਂ ਮੈਂ, ਕੋਈ ਰੁਪਈਆ 100 ਮੰਗਦਾ ਕਿਸੇ ਕੋਲ, 10 ਵੀਹਾਂ ਦੀ ਕੋਈ ਪੱਤੀ ਲੈ ਆਉਣਾ, 10 ਵੀਹਾਂ ਦੀ ਖੰਡ ਲੈ ਆਉਣਾ, 10 ਵੀਹਾਂ ਦਾ ਡੇਅਰੀ ਤੋਂ ਮੈਂ ਦੁੱਧ ਫੜ ਲਿਆਉਂਗਾ।
ਆਹੋ, ਹੁਣ ਤੇ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਵਾ।
ਹੁਣ ਮੁੰਡੇ ਨੇ ਵੀ ਤੇ ਰਾਮਾਂ ਨੂੰ ਦੁੱਧ ਮੰਗਣਾ ਨਾ।
ਹਾਂ, ਉਹਦੇ ਵਾਸਤੇ ਵੀ ਲਿਆਉਣਾ ਪੈਣਾ ਵਾ।
ਆਟਾ ਹੈਗਾ ਵਾ?
ਆਟਾ ਹੈਗਾ ਥੋੜਾ ਜਿਹਾ। ਰਾਤ ਦਾ ਤੇ ਸਵੇਰ ਦਾ ਤੇ ਸਰ ਜਾਣਾ ਵਾ, ਕੱਲ ਨੂੰ ਲਿਆਉਣਾ ਪੈਣਾ। ਹੋ ਸਕਦਾ ਕੱਲ ਨੂੰ ਦਿਹਾੜੀ ਮਿਲ ਹੀ ਜਾਵੇ ਕੋਈ।
ਚੱਲ ਆਹੋ, ਉਹ ਤੇ ਹੈਗਾ ਵਾ। ਤੂੰ ਇਦਾਂ ਕਰੀ, ਕੱਲੀਆਂ ਰੋਟੀਆਂ ਪਕਾ ਲਈ, ਅਚਾਰ ਨਾਲ ਖਾ ਲਾਂਗੇ, ਸਬਜ਼ੀ ਰਹਿਣ ਦੀ ਅੱਜ, ਮੇਰਾ ਖਾਣ ਨੂੰ ਸਬਜ਼ੀ ਜੀਅ ਨਹੀਂ ਕਰਨ ਡਿਆ।
ਚਲੋ ਏਦਾਂ ਹੀ ਕਰ ਲੈਂਦੇ ਹਾਂ।
ਹੈਂ, ਗੰਢਾ ਗੁੰਡਾ ਹੈਗਾ, ਗੰਢਾ ਭੰਨ ਲਾਂਗੇ, ਨਾਲੇ ਅਚਾਰ ਨਾਲ ਰੋਟੀ ਖਾ ਲਾਂਗੇ ਤੇ ਦੁੱਧ ਕਾਕੇ ਨੂੰ ਪਿਆ ਦਾਂਗੇ।
ਹਾਂ। ਆਹੋ। ਹਾਂ।
ਹੂੰ।
ਹੂੰ।
ਚੱਲ ਮੈਂ ਵੇਖਣਾ ਵਾਂ ਕਿਸੇ ਪਾਸੇ ਜਾ ਕੇ, ਹੈਂ।
ਆਹੋ, ਵੇਖ।
ਕੋਈ ਨਾ ਕੋਈ ਮਿਲ ਗਿਆ ਸਰਦਾਰ ਤੇ ਮੰਗ ਲੈਣਾ ਰੁਪਈਏ 50। ਠੀਕ ਆ, ਕਾਕੇ ਦਾ ਧਿਆਨ ਰੱਖੀ, ਮੈਂ ਆ ਜਾਣਾ, ਛੇਤੀ ਆ ਜਾਣਾ।
ਠੀਕ। ਕੀ ਆ, ਸਾਡੀ ਵੀ ਕੋਈ ਜੀਣ ਆ। ਦਿਹਾੜੀ ਲੱਗੇ ਤੇ ਅਸੀਂ ਖੁਸ਼ ਹੋ ਜਾਈਦਾ, ਨਾ ਦਿਹਾੜੀ ਲੱਗੇ ਤੇ ਸਾਨੂੰ ਤਾਂ ਖਾਣ ਪੀਣ ਦੇ ਲਾਲੇ ਪੈ ਜਾਂਦੇ ਆ ਕਿ ਭੁੱਖੇ ਰਹਿ ਜਾਣਾ ਪੈਣਾ ਅੱਜ। ਕਿਸੇ ਘਰ ਇੰਨਾ ਕੁਛ ਆ ਤੇ ਕਿਸੇ ਘਰ ਕੁਛ ਵੀ ਨਹੀਂ ਹੁੰਦਾ। ਰੱਬ ਦੇ ਰੰਗ ਆ ਨਾ ਇਹ ਵੀ। ਤਾਂ ਚੰਗਾ ਹੀ ਆ ਜੇ ਕਿਸੇ ਜ਼ਿਮੀਂਦਾਰ ਦੇ ਨਾ ਸੀਰੀ ਲੱਗ ਜਾਵੇ, ਮਹੀਨੇ ਪਿੱਛੋਂ ਪੈਸੇ ਤੇ ਆਇਆ ਕਰਨਗੇ ਨਾ। ਇਹ ਥੋੜ੍ਹੀ ਆ ਕਿ ਦਿਹਾੜੀ ਲੱਗ ਗਈ ਕਿ ਨਾ ਲੱਗ ਗਈ। ਚੱਲ ਵਧੀਆ ਹੀ ਆ, ਜੇ ਸੱਚੇ ਪਾਤਸ਼ਾਹ ਮਿਲ ਹੀ ਜਾਵੇ ਤੇ ਇੱਦਾਂ ਦਾ ਕੰਮ, ਸਾਡੀ ਵੀ ਕਿਤੇ ਸੁਣੀ ਜਾਵੇ।
ਸੌਂ ਗਏ ਆ? ਹੈਂ?
ਹੂੰ।
ਸੌਂ ਗਏ?
ਨਹੀਂ, ਸੁੱਤਾ ਤਾਂ ਨਹੀਂ, ਉਹਦੇ ਲੰਮਾ ਪਿਆ ਹੈ।
ਅੱਜ ਤੇ ਬੜਾ ਚਿੱਟਾ ਕੁੜਤਾ ਪਜਾਮਾ ਪਾਇਆ, ਟੌਰ ਕੱਢ ਕੇ ਬੈਠੇ ਆ ਘਰੇ ਹੀ।
ਤੇ ਕੀ ਗੱਲ, ਤੇਰੇ ਕੋਲ ਚੰਗਾ ਨਹੀਂ ਲੱਗਾ ਤੈਨੂੰ?
ਨਹੀਂ, ਮੈਨੂੰ ਚੰਗਾ ਲੱਗਾ, ਬਹੁਤ ਸੋਹਣਾ ਲੱਗਾ ਵਾ।
ਮੇਰੇ ਤਾਂ ਮੋਢੇ ਜਿਹੇ ਨੂੰ ਪੀੜ ਹੋਣ ਡਈ ਤੇ ਮੈਂ ਉਦਾਂ ਹੀ ਲੰਮਾ ਪੈ ਗਿਆ ਇਹਨੂੰ।
ਚੰਗਾ ਮੈਨੂੰ ਲੱਗਾ ਵਾ, ਪਰ ਚੰਗੇ ਤੇ ਤਾਂ ਹੀ ਲੱਗੇ ਜੇ ਅਸੀਂ ਕੋਈ ਬਾਹਰ ਅੰਦਰ ਦੇ ਕੰਮ ਕਰਨੇ ਹੋਣ, ਕਰਨੇ ਤੇ ਰਲ ਮਿਲ ਕੇ ਕਰਦੇ ਆ।
ਹਾਂ।
ਤੇ ਹੁਣ ਤੁਸੀਂ ਪੱਠਿਆਂ ਵੱਲ ਨਹੀਂ ਵੇਖਿਆ, ਉਹਨੇ ਪਾਏ ਵੀ ਆ ਪੱਠੇ ਚੱਜ ਨਾਲ ਰਾਮੂ ਨੇ।
ਨਹੀਂ ਪਾਏ ਪੱਠੇ ਤੇ ਉਹਨੇ।
ਉਹਦੇ ਤੇ ਨਾ ਮੈਂ ਨਹੀਂ ਰਿਹਾ ਕਰੋ, ਆਪ ਹੀ ਥੋੜਾ ਬਹੁਤਾ ਵੇਖ ਲਿਆ ਕਰੋ। ਦੁੱਧ ਘਟ ਗਿਆ ਜੇ ਮੱਝਾਂ ਦਾ, ਇੰਨਾ ਅਜੇ ਹਰਿਆ ਪਾਉਣ ਡਏ ਤੁਸੀਂ, ਇੰਨਾ ਵੰਡ ਪਾਉਣ ਡਏ ਆ।
ਉਹ ਕੋਈ ਨਹੀਂ, ਮੈਂ ਆਪ ਵੇਖ ਲੈਣਾ ਵਾ। ਤੇ ਉਹ ਅੱਜ ਨਾ ਮਨ ਵਾ ਵੀ ਖੀਰ ਬਣੇ ਤੇ ਫਿਰ ਵਾ, ਖੀਰ ਨੂੰ ਦਿਲ ਕਰਦਾ ਈ।
ਤੇ ਖੀਰ ਬਣਾ ਲੈਨੇ ਆ, ਅਸੀਂ ਕਿਹੜਾ ਦੁੱਧ ਵੇਚਣਾ ਵਾ, ਘਰੇ ਹੀ ਰੱਖਦੇ ਆ।
ਆਹੋ,
ਪਨੀਰ ਨਹੀਂ ਬਣਾਉਂਦੇ ਤੇ ਅੱਜ ਖੀਰ ਬਣਾ ਲੈਨੇ ਆ।
ਮੈਂ ਕਿਹਾ ਚੱਲ ਖੀਰ ਬਣਾ ਲਈ ਅੱਜ।
ਆਹੋ, ਤੇ ਖੀਰ ਵੀ ਤਾਂ ਹੀ ਬਣਨੀ ਆ ਜੇ ਟਾਈਮ ਨਾਲ ਮਈਆਂ ਨੂੰ ਪੱਠੇ ਪਏ ਹੋਣਗੇ, ਪਾਣੀ ਡਿੱਠਾ ਹੋਊਗਾ ਤੇ ਧਾਰਾਂ ਟਾਈਮ ਨਾਲ ਕੱਢ ਕੇ ਤੇ ਫੇਰ ਹੀ ਖੀਰ ਬਣੂਗੀ। ਮੁੜ ਕੇ ਮੈਂ ਅੱਧੀ ਰਾਤ ਧਾਰਾਂ ਕੱਢ ਕੇ ਤੇ ਫੇਰ ਥੋੜੀ ਖੀਰ ਬਣਾਉਣੀ ਆ।
ਵੇਖਾਂ ਭਲਾ ਉਹਨੂੰ।
ਉਹਨੂੰ ਵੇਖੋ ਜਾ ਕੇ।
ਆ ਪਾਤੇ ਹੋਣੇ ਪੱਠੇ ਹੁੰਦੇ ਕਿ?
ਆਹੋ, ਪੱਠੇ ਜੇ ਨਹੀਂ ਪਾਏ ਤੇ ਫਿਰ ਆਪ ਪਾਓ ਤੇ ਨਾਲੇ ਇਹਨੂੰ ਮਾਰੋ ਦਬਕਾ ਦੁਬਕਾ ਕੇ। ਤੁਸੀਂ ਮੈਂ ਠੰਡੇ ਸੀਣੇ ਹੋ ਕੇ ਬਹਿ ਜਾਂਦੇ ਵੀ ਕੋਈ ਨਹੀਂ ਪਾ ਹੀ ਦਿੱਤੇ ਆ, ਕੋਈ ਨਹੀਂ ਪਾ ਹੀ ਦਿੱਤੇ ਆ।
ਉਹ ਪਾ ਹੀ ਦਿੰਦਾ ਵਾ, ਉਤਰਾ ਹੀ ਇਹਦਾ ਸੁਭਾਅ ਵਾ ਵੀ ਥੋੜਾ ਜਿਹਾ ਲੇਟ ਪਾਉਂਦਾ ਵਾ। ਗੱਲ ਨਹੀਂ ਹੋਰ ਕੋਈ।
ਮੈਂ ਆਵਾਜ਼ਾਂ ਹੀ ਮਾਰਦੀ ਰਹਿ ਜਾਂਦੀ, ਵੇ ਰਾਮੂ ਵੇ ਰਾਮੂ, ਰੋਟੀ ਖਾਣ ਨੂੰ ਟਾਈਮ ਨਾ ਆ ਜਾਂਦਾ ਤੇ ਆਖੇ ਲੱਗਣ ਨੂੰ ਕਿਤੇ ਕੰਨ ਨਹੀਂ ਕਰਦਾ।
ਚੱਲ ਕੋਈ ਨਹੀਂ, ਪਤਾ ਕੀ ਗੱਲ ਆ, ਉਹਨੂੰ ਗੁੱਸੇ ਨਾ ਹੋਵੀਂ, ਮਹਾਂ ਕਿਤੇ ਸਾਡਾ ਕੰਮ ਚੱਲਣ ਡਿਆ ਵਾ।
ਗੁੱਸੇ ਤੇ ਮੈਂ ਉਹਨੂੰ ਹੁੰਦੀ ਨਹੀਂ ਆ। ਰੋਟੀ ਤੇ
ਇਹੋ ਜਿਹੇ ਪਤਾ ਕੀ ਗੱਲ ਆ, ਮਾੜਾ ਜਿਹਾ ਗੁੱਸਾ ਕਿਤੇ ਬੋਲਦੀ ਹੈ ਨਾ ਉੱਚਾ, ਇਹੋ ਜਿਹੇ ਉਸੇ ਵੇਲੇ ਜੁਲੀ ਬਿਸਤਰਾ ਚੁੱਕਦੇ ਤੇ ਦੂਜੇ ਘਰ ਚੱਲ ਜਾਂਦੇ ਹੁੰਦੇ ਆ।
ਇੰਨੇ ਕਿੱਥੇ ਜਾਣਾ, ਇੰਨੇ ਚਿਰਾਂ ਦਾ ਜਿਹੜਾ ਸਾਡੇ ਦਾ ਲੱਗਾ ਵਾ, ਇਹੋ ਜਿਹੇ ਨਹੀਂ ਕਿਤੇ ਵੀ ਜਾਂਦੇ ਹੁੰਦੇ। ਜੇ ਰੋਟੀ ਪਾਣੀ ਦੇ ਟਾਈਮ ਨਾ ਮਿਲਦਾ, ਜੇ ਅਸੀਂ ਆਪਣੀ ਰੋਟੀ ਬਾਅਦ ਚ ਪਕਾਉਨੇ ਆ, ਉਹਦੀ ਸਗੋਂ ਮੈਂ ਪਹਿਲਾਂ ਪਕਾ ਲੈਣੀ ਕਿ ਉਹਨੇ ਲੈ ਕੇ ਥਾਲੀ ਕੋਲੀ ਆ ਜਾਣਾ 6 ਵਜੇ ਨੂੰ।
ਚੱਲ ਕੋਈ ਨਹੀਂ, ਮੈਂ ਵੇਖਦਾ ਭਲਾ ਉਹਨੂੰ।
ਵੇਖ ਲਓ ਭਲਾ, ਲੈ ਆਵਾਂ ਬਾਲਟੀਆਂ ਕਿ ਨਹੀਂ ਅਜੇ?
ਚੰਗਾ, ਪੱਠੇ ਤੇ ਹੁਣ ਪਾ ਲੈਂਦੇ, ਵੇਖ ਤੇ ਲੈਂਦੇ, ਮੈਨੂੰ ਆਵਾਜ਼ ਮਾਰਦਾ ਵਾਂ।
ਆਪੇ ਤੁਸੀਂ ਆਂਦੇ ਪਾਏ ਆ।
ਉਹ ਪਾਏ ਹੋਣੇ ਉਹਨੇ ਕਿ ਮੈਂ ਮਾਰਦਾ ਆਵਾਜ਼ ਤੈਨੂੰ।
ਹੋ ਗਏ ਇੱਕ ਵਾਰ ਇੱਥੇ ਆ ਜਾਓ, ਮੈਨੂੰ ਦੱਸ ਦਿਓ, ਫਿਰ ਚੱਲ ਜਾਂਦੇ ਇਕੱਠੇ ਧਾਰਾਂ ਕੱਢਣ।
ਚੰਗਾ।
ਵਾਕਿਆ ਸਹੀ ਗੱਲ ਵਾ, ਅੱਜ ਕੱਲ ਗੁੱਸੇ ਨਾਰਾਜ਼ਗੀ ਵਾਲੀ ਤੇ ਕੋਈ ਗੱਲ ਹੀ ਨਹੀਂ ਰਹਿ ਗਈ, ਝੱਟ ਹੀ ਤੇ ਗੁੱਸਾ ਕਰਕੇ ਬਹਿ ਜਾਂਦੇ ਆ। ਚੱਲ ਆਪੇ ਪੱਠੇ ਪਵਾਵੇ ਨਾ ਪਵਾਵੇ, ਮੈਂ ਤੇ ਇਹਨਾਂ ਦੇ ਕੰਮ ਗੱਲਾਂ ਵਿੱਚ ਆਇਆ ਨਹੀਂ ਕਰਨਾ, ਨਾ ਰਾਮੂ ਦੀਆਂ ਗੱਲਾਂ 'ਚ ਤੇ ਨਾ ਇਹਨਾਂ ਦੀਆਂ ਗੱਲਾਂ 'ਚ ਹੀ। ਵੇਲੇ ਪਾਲਣ ਕਿ ਵੇਲੇ ਪਾਲਣ, ਮੈਨੂੰ ਤਾਂ ਧਾਰਾਂ ਕੱਢਣਾ ਮਤਲਬ ਆ ਵੀ ਦੁੱਧ ਚੋਇਆ ਤੇ ਆਪਣੇ ਘਰ ਨੂੰ ਲਿਆਂਦਾ ਤੇ ਆਪਣੇ ਘਰ ਦਾ ਕੰਮ ਕੀਤਾ। ਮੈਂ ਵੀ ਹੁਣ ਬਹਿ ਜਾਂਦੀ ਆ ਘੜੀ ਕੇ, ਆਉਂਦਾ ਤੇ ਫਿਰ ਧਾਰਾਂ ਕੱਢ ਲੈਂਦੇ ਆ, ਹੁਣ ਹੋਰ ਕੀ ਕਰਨਾ ਮੈਂ। ਆਏ।
ਆ ਭਾ ਤੇ ਆਉਣ ਡਿਆ, ਇਹਨੂੰ ਕੀ ਹਾਲ ਆ?
ਠੀਕ ਹੈ।
ਕਿੱਧਰੋਂ ਆਉਣ ਡਿਆ ਵਾ?
ਮੈਂ ਇੱਧਰੋਂ ਆਉਣ ਡਿਆ, ਇੱਧਰ ਘਰ ਨੂੰ ਚੱਲਿਆ ਸੀ।
ਘਰ ਨੂੰ ਚੱਲਿਆ ਸੀ?
ਹੂੰ।
ਮੇਰਾ ਕੰਮ ਹੀ ਕਰ ਇੱਕ।
ਠੀਕ।
ਘਰ ਕੋਈ ਦਿਹਾੜੀ ਅੱਜ ਮਿਲੀ ਨਹੀਂ, ਸਾਰਾ ਦਿਨ ਚੌਂਕ 'ਚ ਬਹਿ ਕੇ ਆ ਗਿਆ।
ਅੱਛਾ।
ਤੇ ਘਰ ਨਾ ਆਟਾ ਹੀ ਉਹ ਤੇ ਨਾ ਦੁੱਧ ਵਾ, ਚਾਹ ਪੱਤੀ ਵੀ ਹੈ ਨਹੀਂ ਉਹ।
ਨਿੱਕਾ ਜਿਹਾ ਨਿਆਣਾ ਵਾ, ਉਹਨੇ ਦੁੱਧ ਪੀਣਾ ਵਾ। ਜੇ ਰੁਪਈਆ 100 ਹੈਗਾ ਤੇ ਜਦੋਂ ਮੈਨੂੰ ਦਿਹਾੜੀ ਮਿਲ ਗਈ ਮੈਂ ਤੈਨੂੰ ਵਾਪਸ ਕਰ ਦੂੰ।
ਠੀਕ। ਮੈਂ ਵੀ ਗਿਆ ਸੀ ਕਢਾਉਣ, ਮਿਲੇ ਨਹੀਂ ਮੈਨੂੰ। ਤੇ ਉਵੇਂ ਮੁੜ ਆਇਆ ਮੈਂ ਤਾਂ 200-300 ਘਰੋਂ ਲੈ ਕੇ ਗਿਆ ਸੀ, 200 ਫੋਕ ਆਇਆ, 100 ਰੁਪਈਆ ਬਚਿਆ।
ਕਿਤੇ ਵੀ 100 ਤੇ ਮੇਰਾ 100 ਨਾ ਛੱਡ ਜਾਣਾ, ਮੈਨੂੰ ਜਦੋਂ ਦਿਹਾੜੀ ਲੱਗੀ ਤੇ ਮੈਂ ਤੇਰੇ ਘਰ ਆ ਕੇ ਤੈਨੂੰ ਵਾਪਸ ਕਰ ਦੂੰਗਾ।
ਕੀ ਗੱਲ, ਕੰਮ ਕੁੰਮ ਜਾਂਦਾ ਨਹੀਂ ਕਦੇ?
ਕੰਮ ਜਾਈਦਾ ਤਾਂ ਹੈਗਾ, ਕੰਮ ਮਿਲਦਾ ਨਹੀਂ ਹੈਗਾ।
ਅੱਛਾ।
ਵਾਕਬੀ ਵਾਲਿਆਂ ਨੂੰ ਲੈ ਜਾਂਦੇ ਸਾਰੇ।
ਤੇ ਕਿਸੇ ਜ਼ਿਮੀਂਦਾਰ ਨਾਲ ਹੀ ਲੱਗ ਜਾ ਪੱਕਾ।
ਇਹ ਮੈਂ ਵੀ ਸੋਚਣ ਡਿਆ ਵਾਂ ਵੀ ਕਿਸੇ ਨੇ ਜ਼ਿਮੀਂਦਾਰ ਨਾਲ ਸੀਰੀ ਲੱਗ ਜਾ ਮੈਂ, ਨਾਲੇ ਮਹੀਨੇ ਦੇ ਪੱਕੇ ਪੈਸੇ ਆ ਜਾ ਕਰਨਗੇ।
ਆਹੋ, ਇਹ ਤਾਂ ਹੈਗਾ। ਉਹ ਪੱਕਿਆਂ ਦਾ ਫਾਇਦਾ ਉੱਥੇ, ਕੀ ਪਤਾ ਦਿਹਾੜੀ ਮਿਲਦੀ ਵੀ ਆ ਨਹੀਂ ਮਿਲਦੀ, ਉੱਥੇ ਬੰਦਾ ਵਿਹਲਾ, ਜਾਂ ਪਿੰਡ 'ਚ ਹੀ ਵੇਖ ਲੈ ਕਿਸੇ ਮਿਸਤਰੀ ਮੁਸਤਰੀ ਨਾਲ ਪੱਕਾ ਲੱਗ ਜਾ।
ਆਹੋ, ਵੇਖਣਾ ਮੈਂ ਮਾਰ ਕਰਦਾ ਵਾਂ।
ਹੂੰ।
ਤੇ ਆ ਮੈਂ ਤੇਰਾ ਨਾ ਜਦੋਂ ਮੈਨੂੰ ਪੈਸੇ ਮਿਲ ਗਏ ਨਾ ਮੈਂ ਤੇਰੇ ਵਾਪਸ ਕਰ ਦੂੰਗਾ।
ਉਹ ਮੈਨੂੰ ਪਤਾ ਜਿਹੜੇ ਮੋੜਨੇ ਆ, ਹੁਣ ਨਹੀਂ ਮੋੜਨੇ।
ਨਹੀਂ, ਮੈਂ ਕਰ ਦੂੰਗਾ ਵਾਪਸ, ਧੰਨਵਾਦ ਤੇਰਾ।
ਕੋਈ ਨੀ।
ਹਾਂ,
ਹੁਣ ਥੋੜ੍ਹਾ ਮੋੜਨੇ ਮੂਹਰੇ ਮੱਥੇ ਲੱਗਿਆ।
ਹੈਂ, ਅੱਜ ਪੱਠੇ ਨਹੀਂ ਪਾਏ, ਗਾਈਆਂ ਉਹ ਬੱਧੀ ਆ, ਮਈਆਂ ਆ ਵੱਜੀਆਂ, ਖੁਰਲੀ ਵੀ ਖਾਲੀ ਆ। ਇਹ ਕਿ ਚਲ ਗਿਆ ਰਾਮੂ ਓਏ, ਓ ਰਾਮੂ। ਹੈਂ, ਚਾਦਰ ਇਹਦੀ ਆ ਪਈ ਆ, ਹੈ ਕਿ ਚਲ ਗਿਆ ਓਏ? ਅੱਜ ਇਹਨੇ ਪੱਠੇ ਨਹੀਂ ਪਾਏ। ਰਾਮੂ ਓਏ, ਚੰਗੀ ਗੱਲ ਹੋਈ ਓ। ਓ ਰਾਮੂ, ਇੱਧਰ ਵੀ ਹੈ ਨਹੀਂਗਾ, ਮਈਆਂ ਉਦਾਂ ਵੱਜੀਆਂ। ਹੈ, ਦੰਦਰ ਨੂੰ ਦੱਸਾਂ, ਉਹ ਤੇ ਕਿਤੇ ਦਿਖ ਨਹੀਂ ਡਿਆ।
ਆਹ ਲੈ ਸੌਦਾ।
ਮਿਲ ਗਿਆ?
ਆਹੋ।
ਕਿੱਥੋਂ ਪੈਸੇ ਮਿਲੇ ਸੀ?
ਉਹ ਆਪਣੇ ਪਿੰਡ ਵਾਲਾ ਜੀਤਾ ਆਉਣ ਡਿਆ ਸੀ।
ਅੱਛਾ।
ਤੇ ਉਹਦੇ ਕੋਲ ਲਿਆ ਰੁਪਈਆ 100 ਮੈਂ। ਮੈਂ ਕਿਹਾ ਜਦੋਂ ਮੈਨੂੰ ਮਿਲ ਗਿਆ ਮੈਂ ਵਾਪਸ ਕਰ ਦੂੰ।
ਅੱਛਾ।
ਦੁੱਧ ਹੀ ਉਹ ਵਿੱਚ ਕੱਢ ਲਈ ਹੈਂ।
ਆਹੋ, ਨਹੀਂ ਕੱਢ ਲੈਣੀ।
ਇਹਨੂੰ ਪਹਿਲਾਂ ਉਬਾਲਾ ਦਵਾ ਲਈ ਇਹਨੂੰ, ਖਰਾਬ ਨਾ ਹੋ ਜਾਏ, ਗਰਮੀ ਬੜੀ ਹੈ।
ਹਾਂ।
ਹੈਂ, ਤੇ ਮੁੰਡੇ ਨੂੰ ਪਿਆ ਲਈ ਚੰਗਾ।
ਚੰਗਾ।
ਆਹ ਮੈਂ ਘੜੀ ਬਾਹਰ ਪੈ ਜਾਣਾ ਲੰਮਾ ਘੜੀ।
ਚਾਹ ਬਣਾ ਦਾਂ ਫਿਰ ਹੁਣ?
ਆਹ ਚਾਹ ਬਣਾ ਥੋੜ੍ਹੀ ਜਿਹੀ।
ਠੀਕ। ਚਲੋ ਠੀਕ।
ਹਾਂ, ਮੈਂ ਬਾਹਰ ਪੈਣਾ ਚੰਗਾ ਹੈਂ।
ਹਾਂ।
ਠੀਕ।
ਚੰਗਾ ਹੀ ਆ ਜਿਹੜੇ ਪੈਸੇ ਮਿਲ ਗਏ ਆ, ਸੌਦਾ ਆ ਗਿਆ। ਚੱਲ ਅੱਜ ਦਾ ਤਾਂ ਸਰੂਗਾ, ਕੱਲ੍ਹ ਨੂੰ ਪਰਮਾਤਮਾ ਨੇ ਫਿਰ ਕੁਛ ਸੋਚਿਆ ਹੀ ਹੋਊਗਾ। ਸਾਨੂੰ ਤਾਂ ਇਹੀ ਆ ਵੀ ਅੱਜ ਦਾ ਸਰ ਜੇ, ਕੱਲ੍ਹ ਦਾ ਫਿਰ ਵੇਖੀ ਜਾਊਗੀ।
ਸਾਡੇ ਗਰੀਬਾਂ ਦਾ ਕੀ ਆ? ਕਈ ਲੋਕ ਵੇਖ ਲਾ, ਉਹਨਾਂ ਦੇ 5-5, 6-6 ਸਾਲ ਦਾ ਦਾਣੇ ਹੁੰਦੇ ਪਏ, ਵਾਧੂ ਚੀਜ਼ਾਂ ਹੁੰਦੀਆਂ, ਕਿਤੇ ਬਾਹਰਲੇ ਵਿਹੜਿਆਂ ਤੱਕ ਰੁਲਦੀਆਂ ਵਾ। ਅਤੇ ਸਾਨੂੰ ਇੱਕ ਘੜੀ ਦਾ ਨਹੀਂ ਪਤਾ ਵੀ ਸਾਨੂੰ ਕੋਈ ਚੀਜ਼ ਮਿਲਣੀ ਆ ਕਿ ਨਹੀਂ ਮਿਲਣੀ। ਗਰੀਬੀ ਵੀ ਬੜੀ ਚੀਜ਼ ਆ, ਮੰਗਣ ਲਾ ਦਿੰਦੀ ਆ। ਚੱਲ ਚਾਹ ਬਣਾ ਕੇ ਦੇਵਾਂ।
ਦੁੰਦਰ, ਦੁੰਦਰ, ਅੱਛਾ ਇੱਥੇ ਆ।
ਹਾਂਜੀ। ਚੌਲ ਡਈ ਚੁਗਣ, ਮੈਂ ਕਿਹਾ ਫਿਰ ਖੀਰ ਬਣਾਉਣੀ, ਚੱਲ ਚੌਲ ਚੁਗ ਲਾਂ।
ਖੀਰ ਤੇ ਤੂੰ ਬਣਾ ਲਾ, ਉਹਨੇ ਤੇ ਪੱਠੇ ਨਹੀਂ ਪਾਏ।
ਹਾਂ। ਕਿਉਂ, ਸੌਂ ਗਿਆ ਵਾ?
ਸੌ ਕਿੱਥੇ ਗਿਆ ਵਾ? ਮੈਂ ਤੇ ਆਵਾਜ਼ਾਂ ਮਾਰੀ ਜਾਂਦਾ, ਖੁਰਲੀ ਖਾਲੀ, ਡੰਗਰ ਉੱਥੇ ਬੱਧੇ, ਗਾਈ ਉੱਥੇ ਬੱਝੀ ਆ ਤੇ ਮੰਜਾ ਵੀ ਖਾਲੀ। ਮੈਂ ਤੇ 20 ਆਵਾਜ਼ਾਂ ਮਾਰੀਆਂ, ਕਿਤੇ ਆਵਾਜ਼ ਨਹੀਂ ਦਿੱਤੀ ਤੇ ਖੁਰਲੀ ਉਦਾਂ ਖਾਲੀ ਤੇ ਡੰਗਰ ਪਾਉਣ ਡਈ
ਹਾਂ ਹਾਏ, ਤੇ ਕਿੱਥੇ ਆ ਉਹ?
ਉਹ ਪਤਾ ਨਹੀਂ ਕੁੜੀਆਂ ਛੜਾਈ ਆ ਕਿੱਥੇ ਚਲ ਗਿਆ।
ਇੱਥੇ ਕਿਤੇ ਹੋਣਾ ਵਾ, ਆ ਜਾਂਦਾ ਵਾ। ਪਰ ਉਹਨੂੰ ਪੱਠੇ ਤੇ ਪਾ ਕੇ ਜਾਣਾ ਚਾਹੀਦਾ ਨਾ, ਅੱਗੇ ਵੀ ਕਈ ਵਾਰ ਚੱਲ ਜਾਂਦਾ ਹੁੰਦਾ ਪੱਠੇ ਪਾ ਕੇ ਤੇ ਫੇਰ ਆ ਜਾਂਦਾ।
ਮੈਂ ਤੇ ਉਹਦੇ ਜਾਂਦਾ ਸੀ ਤੇ ਪੱਠੇ ਪਾ ਕੇ ਹੀ ਜਾਂਦਾ ਸੀ ਉਹ। ਮੈਂ ਚਾਰ ਸਵੇਰੇ ਆਵਾਜ਼ਾਂ ਮਾਰੀ ਜਾਂਦਾ, ਕਿਤੇ ਆਵਾਜ਼ ਨਹੀਂ ਆਈ।
ਪੈਗ ਪੁੱਗ ਤੇ ਨਹੀਂ ਲਾਉਣ ਚੱਲ ਗਿਆ ਕਿਤੇ?
ਜੇ ਪੈਗ ਲਾਉਣ ਜਾਂਦਾ ਤਾਂ ਉਹਨੇ ਪੈਸੇ ਮੇਰੇ ਕੋਲ ਖੜਨੇ ਸੀ। ਉਹ ਤਰ੍ਹਾਂ ਉਹਦੇ ਕੋਲ ਕਿਹੜਾ ਪੈਸਾ ਕੋਲ ਕੋ।
ਤੇ ਝੋਨੇ ਦੇ ਕਿਤੇ ਬੰਨੇ ਬੁੰਨੇ ਵੇਖ ਲੈਣਾ, ਕਿਤੇ ਤੇਰੇ ਨੂੰ ਲੜਨਾ ਗਿਆ ਵੇ ਕੋਹ।
ਮੈਂ ਕਿਹਾ ਉਹ ਨਹੀਂ ਵੇਖੇ ਕੋਹ, ਸਾਰੇ ਵੇਖ ਲਿਆ, ਮੈਂ ਆਵਾਜ਼ਾਂ ਵੀ ਮਾਰ ਦਿੱਤੀਆਂ ਵਾ, ਕੋਈ ਗੱਲ ਨਹੀਂ। ਤੇ ਮੈਂ ਸਗੋਂ ਐਵੇਂ ਜਾਣ ਕੇ ਅੰਦਰ ਲੰਮਾ ਪਿਆ ਰਿਹਾ। ਮੈਂ ਸਗੋਂ ਉਹਦੇ ਲਾਗੇ ਉੱਥੇ ਬਹਿੰਦਾ ਤੇ ਮੈਨੂੰ ਪਤਾ ਲੱਗਦਾ ਵੀ ਕਿੱਥੇ ਗਿਆ ਕਿੱਥੇ ਨਹੀਂ ਗਿਆ।
ਹਾਏ ਰੱਬਾ, ਹੁਣ ਕੀ ਕਰਾਂਗੇ, ਕਿੱਥੋਂ ਲੱਭਣਾ ਵਾ ਉਹਨੂੰ?
ਓ ਇਹੋ ਬੜਾ ਕੰਮ।
ਪਰ ਤੁਸੀਂ ਨਾ ਕਾਹਲੇ ਨਾ ਪਾਓ। ਅਜੇ ਤੁਸੀਂ ਮੈਨੂੰ ਕਹਿਣ ਡਏ ਸੀ ਦਬਕਾ ਨਾ ਮਾਰੀ, ਇਹ ਭੱਜ ਜਾਂਦੇ ਹੁੰਦੇ ਈ ਉਹ। ਖਰੇ ਉਂਤਰਾ ਲਾਗੇ ਖਲੋ ਕੇ ਸੁਣਦਾ ਤਾਂ ਨਹੀਂ ਰਿਹਾ ਕਿਤੇ ਵੀ ਜਿਹੜਾ ਭੱਜ ਗਿਆ ਵਾ।
ਤੇ ਅਸੀਂ ਕਿਹੜਾ ਉਹਨੂੰ ਦਬਕਾ ਮਾਰਿਆ, ਅਸੀਂ ਤਾਂ ਆਪਸ ਵਿੱਚ ਗੱਲਾਂ ਹੀ ਕਰਨ ਡਏ ਆ।
ਗੱਲਾਂ ਹੀ ਕਰਨ ਡੇ ਵੀ ਉਹਨੂੰ ਮਾੜਾ ਨਹੀਂ ਕਹਿਣਾ, ਵੀ ਚੱਲ ਕੋਈ ਨਹੀਂ ਕੰਮ ਕਰਦਾ ਵਾ।
ਮੈਂ ਤੇ ਸਗੋਂ ਤੈਨੂੰ ਆਖਣ ਡਿਆ ਵੀ ਉਹਨੂੰ ਦਬਕਾ ਨਾ ਮਾਰੀ, ਇਹੋ ਜਿਹੇ ਭੱਜ ਜਾਂਦੇ ਹੁੰਦੇ ਈ ਉਹ, ਇਹ ਤਾਂ ਸਾਡਾ ਕੰਮ ਰੁਕ ਜਾਣਾ ਸਾਰਾ ਹੀ।
ਤੇ ਮੈਂ ਆਖਣ ਡਈ ਵੀ ਮੈਂ ਚੌਲ ਚਾਲ ਚੁਗ ਲੈਨੀ ਆ ਤੇ ਮੁੜ ਕੇ ਆਉਂਦੇ ਪੱਠੇ ਪੁੱਠੇ ਪਾ ਕੇ ਤੇ ਘੜੀ ਬਹਿ ਕੇ ਤੇ ਮੁੜ ਕੇ ਧਾਰਾਂ ਕੱਢ ਕੇ ਤੇ ਚੱਲ ਚ ਖੀਰ ਬਣਾਉਣੀ ਆ।
ਹੁਣ ਫਿਰ
ਹੁਣ ਤੁਸੀਂ ਕੀ ਕਰਨਾ ਵਾ?
ਮੈਂ ਇੱਥੇ ਲਾਗੇ ਲਾਗੇ ਵੇਖਾਂ ਭਲਾ ਡੇਰਿਆਂ 'ਚ।
ਇੱਕ ਤਾਂ ਮੈਂ ਨਹੀਂ ਆ ਵੀ ਸਾਡਾ ਗਵਾਂਢ ਨਹੀਂ ਚੰਗਾ। ਜਦੋਂ ਪੱਠੇ ਪਾ ਲੈਂਦਾ ਸੀ ਨਾ ਟਾਈਮ ਨਾਲ, ਤੇ ਕਈ ਵਾਰ ਮੈਂ ਜਾਣਾ ਫੇਰਾ ਮਾਰਨ ਉਧਰ ਨੂੰ ਬੱਪਿਆ ਚ ਬੱਚੇ ਵੱਲ ਨੂੰ, ਤੇ ਆਖਣ ਇੱਕ ਦੂਜੇ ਨੂੰ ਕਹਿੰਦੇ ਹੁੰਦੇ, ਉਹ ਤੂੰ ਤੇ ਵਾਹਵਾ ਟਾਈਮ ਨਾਲ ਹੀ ਪਾ ਲੈਨਾ ਵਾ, ਤੂੰ ਤੇ ਵਾਹਵਾ ਟਾਈਮ ਨਾਲ ਹੀ ਪਾ ਲੈਨਾ ਵਾ।
ਇਹ ਗੱਲ ਮੈਨੂੰ ਰਾਮੂ ਵੀ ਦੱਸਦਾ ਹੁੰਦਾ ਸੀ, ਆਂਦਾ ਸਰਦਾਰਾ ये जो आपके पास वाले हैं ना, ये मेरे को ऐसे बोल देते हैं, तुम तो बहुत जल्दी जल्दी काम कर लेता है, तुम तो ये भी उनका काम कर देता है ये भी।
ਹਾਂ। ਤੇ ਅਸੀਂ ਪਰਵਾਹ ਨਹੀਂ ਕੀਤੀ।
ਮੈਂ ਕਿਹਾ ਕੋਈ ਨਹੀਂ, ਗਵਾਂਢੀ ਇਦਾਂ ਕਰਦੇ ਹੁੰਦੇ ਆ। ਮੈਂ ਤੂੰ ਕਿਸੇ ਦੀ ਚੁੱਕਣਾ ਦੇਣ ਲੱਗੀ?
ਪਰ ਉਹ ਮੇਰੀ ਗੱਲ ਸੁਣੋ, ਗਿਆ ਨੀਗਾ ਕਿਤੇ ਵੀ, ਇੱਥੇ ਕਿਤੇ ਲਾਗੇ ਛਾਗੇ ਘਰਾਂ 'ਚ ਹੀ ਹੋਣਾ ਵਾ, ਆ ਜਾਂਦਾ ਵਾ।
ਆਂਦਾ ਨਾ ਨਾ ਸਰਦਾਰ। ਤੁੰਦਰੇ
ਹੁਣ ਤੁਸੀਂ ਏਦਾਂ ਕਰੋ, ਤੁਸੀਂ ਤੇ ਪੱਠੇ ਪਾ ਦਿਓ ਪਹਿਲਾਂ।
ਆ ਮੈਂ ਲੱਗਾ ਪਾਉਣ ਪਾ ਪੱਠੇ, ਮੈਂ ਬਾਅਦ ਚ ਪਾਉਂਦਾ ਵਾਂ, ਹੁਣ ਪਹਿਲੋਂ ਮੈਂ ਉਹਨੂੰ ਵੇਖ ਲਾਂ, ਕਿਤੇ ਇਹ ਨਾ ਹੋਵੇ ਕੋਈ ਬੱਸ ਚੜੇ ਬੱਸ ਤੇ ਗਾਂਹ ਜਾਵੇ ਤੇ ਜਾਂ ਕੋਈ ਮੋਟਰਸਾਈਕਲ ਤੇ ਚੜਾ ਕੇ ਲੈ ਜੇ ਇਹਨੂੰ।
ਤੇ ਉਹਦੀ ਉਹ ਗੰਢ ਗੁਥਲੀ ਜੀ ਕਿੱਥੇ ਲੀੜੇ ਲਾੜੇ ਉੱਥੇ ਹੈਗੇ ਉਹਦੇ?
ਉੱਥੇ ਤੇ ਮੈਂ ਟੰਗ ਅੰਦਰ ਵੇਖ ਲਿਆ, ਉੱਤੇ ਹੈ ਹੀ ਕੱਖ ਨਹੀਂ ਗਾ, ਤੇ ਤਾਂ ਹੀ ਤੇ ਰੌਲਾ ਪਿਆ ਵਾ ਹੁਣ।
ਹਾਂ, ਫੇਰ ਲੈ ਗਿਆ, ਫੇਰ ਚਲ ਗਿਆ ਉਹ।
ਹੈ
ਜੇ ਲੀੜਾ ਲੱਤਾ ਹੀ ਉਹਦਾ ਹੈ ਨਹੀਂ ਉੱਥੇ, ਤੇ ਫੇਰ ਅੱਗੇ ਤੋਂ ਉਦਾਂ ਹੀ ਜਾਂਦਾ ਤੇ ਉਦਾਂ ਹੀ ਆ ਜਾਂਦਾ ਸੀਗਾ।
ਆਹ ਕੰਜਰ ਨੇ ਜਾਣਾ ਹੀ ਤੇ ਦੱਸ ਹੀ ਦਿੰਦਾ, ਜਿਹੜੇ ਉਹਦੇ ਪੈਸੇ ਬਣੇ ਆਪਣੇ ਪੈਸੇ ਤੇ ਲੈ ਜਾਂਦਾ। ਅਸੀਂ ਕਿਹੜਾ ਉਹਨੂੰ ਰੱਸਾ ਪਾਇਆ ਇਹ ਵੀ ਤੂੰ ਸਾਡੇ ਕੋਲ ਹੀ ਰਹਿ।
ਮੇਰੀ ਸੁਣੋ ਗੱਲ, ਤੁਹਾਡੇ ਕੋ ਕਿੱਥੋਂ ਕੰਮ ਹੋਣਾ ਵਾ? ਕਿੱਦਾਂ ਤੁਸੀਂ ਪੱਠੇ ਪਾਉਣੇ ਆ? ਕਿੱਦਾਂ ਹੁਣ ਬੰਦਾ ਕੋਈ ਲੱਭੂਗਾ? ਕੀ ਕਰੀਏ ਆਪਾਂ?
ਮੈਨੂੰ ਤੇ ਆ ਫਿਕਰ ਨਾਲ ਮੁੜਕਾ ਹੀ ਆਈ ਜਾਣ ਡਿਆ ਤੇ।
ਤੇ ਮੁੜਕਾ ਹੀ ਆਉਣਾ, ਮੇਰੇ ਤੇ ਜੀ ਨੂੰ ਕੋ ਹੋਣ ਡਿਆ ਪਿਆ ਗੱਲ ਸੁਣ ਕੇ।
ਚੱਲ ਅੱਛਾ, ਕੋਈ ਨਹੀਂ, ਮੈਂ ਵੇਖਦਾ।
ਰਾਮੂ ਰਾਮੂ ਹੁੰਦੀ, ਰਾਮੂ ਰਾਮੂ ਇੱਥੇ ਆਣ ਕੇ ਬਹਿ ਜਾਣਾ ਸੀ ਤੇ ਕਦੀ ਏਦਾਂ ਵੀ ਨਹੀਂ ਕਿਹਾ ਵੀ ਤੂੰ ਅੰਦਰ ਕਿਉਂ ਵੜ ਗਿਆ, ਤੂੰ ਬੈੱਡ ਤੇ ਕਿਉਂ ਚੜ ਗਿਆ। ਅਸੀਂ ਕਹਿਣਾ ਇੱਥੇ ਬਹਿ ਜਾ, ਕੋਈ ਨਹੀਂ, ਸਾਡੇ ਬੱਚਿਆਂ ਵਰਗਾ।
ਵੇਖ ਲੈ,
ਸੋਹਣੇ ਉਹਨੂੰ ਲੀੜੇ ਸਵਾ ਸਵਾ ਦਿੱਤੇ ਸੀ ਆਪਣੇ ਨਾਲ ਨਿਆਣਿਆਂ ਵਰਗੇ ਕੁੜਤੇ ਪਜਾਮੇ।
ਕੜੇ ਜਿੱਡਾ ਗਲਾਸ ਵੇ ਦੁੱਧ ਦਾ ਦਈਦਾ ਸੀ ਇਹਨੂੰ ਬੰਦੇ ਨੂੰ, ਇਹੋ ਗੱਲ ਵੀ ਭਲ ਨਹੀਂ ਬਚੀ।
ਕਈ ਵਾਰ ਚੋ ਵੀ ਦਿੰਦਾ ਸੀ ਧਾਰਾਂ, ਜਦੋਂ ਤੁਸੀਂ ਗਾਂਹ ਪਿਛਾਂਹ ਗਏ ਹੁੰਦੇ ਸੀ, ਸਾਰੇ ਕੰਮ ਕਰ ਦਿੰਦਾ ਸੀ।
ਉਹ ਤੇ ਮਜ਼ਾ ਹੀ ਮਜ਼ਾ ਸੀ ਉਹਦਾ ਤੇ। ਹੁਣ ਫਿਰ ਮੈਂ ਜਾਣਾ ਵੇਖਦਾ ਭਲਾ ਜੇ ਤੇ ਇੱਥੇ ਲੱਭ ਗਿਆ ਠੀਕ ਵਾ, ਤੇ ਨਹੀਂ ਤੇ ਫਿਰ ਮੈਂ ਆਣ ਕੇ ਪੱਠੇ ਪਾਉਣਾ ਹੁਣ।
ਪੱਠੇ ਪਾਓ ਬਾਬਾ, ਪੱਠੇ ਪਾਓ, ਚਲੋ
ਚੱਲ ਮੈਂ ਪਾ ਕੇ ਚਲੇ ਜਾਣਾ ਵਾ, ਪਰ ਉਹਨੂੰ ਤੇ ਵੇਖਾਂ ਪਹਿਲੋਂ।
ਜਿੱਦਾਂ ਕਰਨੀ ਕਰ ਲੋ।
ਚੰਗਾ।
ਹਾਏ ਹੁਣ ਆ ਬੰਦੇ ਦੀ ਮੱਤ ਮਾਰੀ ਜਾਣੀ ਆ। ਇੱਕ ਤੇ ਉਹ ਭੱਜ ਗਿਆ ਤੇ ਇੱਕ ਕੰਮ ਕਰਨਾ ਪੈਣਾ ਘਰ ਦਾ। ਇੰਨੇ ਡੰਗਰਾਂ ਨੂੰ ਕਿੱਦਾਂ ਪਾਣੀ ਢਾਊ ਤੇ ਕਿੱਦਾਂ ਪੱਠੇ ਪਾਊਗਾ? ਹਾਏ ਮੈਨੂੰ ਲੱਗਦਾ ਕੋਈ ਲੈ ਗਿਆ ਉਂਗਲੇ ਲਾ ਕੇ, ਭਾਵੇਂ ਇਹੋ ਹੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਪਹੁੰਚਾਤਾ ਹੋਵੇ ਇਹਨਾਂ ਨੇ। ਮੈਂ ਬਥੇਰਾ ਕਿਹਾ, ਮੈਂ ਤੁਸੀਂ ਅੰਦਰ ਲੰਮੇ ਪਏ ਮਾਰ ਚਿੱਟਾ ਕੁੜਤਾ ਪਜਾਮਾ ਪਾ ਕੇ ਬਾਹਰ ਨਿਕਲ ਕੇ ਵੇਖ ਲਿਆ ਕਰੋ। ਉਹ ਗੱਲ ਹੋਈ ਜਿਹੜੀ ਗੱਲ ਤੋਂ ਡਰਦੇ ਹਾਂ ਆਪਾਂ।
ਰਾਤੀ ਬਹੁਤ ਹੀ ਗਰਮੀ ਲੱਗੀ।
ਆ ਬੱਤੀ ਕਿਤੇ ਟਾਈਮ ਨਾਲ ਬੰਦ ਹੋ ਗਈ।
ਆਹੋ, ਹਨੇਰੀ ਜਿਹੀ ਆ ਗਈ ਸੀ ਨਾ ਤੇ ਕਿਤੇ ਬੰਦ ਹੋ ਗਈ।
ਹਾਂ,
ਉੱਦਾਂ ਨਾ ਸਾਡੀ ਕਿਸਮਤ ਵੀ ਕਿੱਦਾਂ ਦੀ ਆ। ਲੋਕੀ ਵੇਖ ਲਓ ਉੱਦਾਂ ਹੀ ਮਤਲਬ ਪੱਖੇ ਚੱਲਦੇ ਹੋਣੇ, ਲੋਕੀ ਪਏ ਹੋਣੇ ਆ। ਸਾਡੇ ਜਦੋਂ ਬੱਤੀ ਬੰਦ ਹੋ ਜਾਂਦੀ ਆ, ਸਾਡਾ ਪੱਖਾ ਵੀ ਬੰਦ ਹੋ ਜਾਂਦਾ।
ਆਹੋ ਤੇ ਇਹ ਤਾਂ ਹੋਣਾ ਹੀ ਆ।
ਸਾਰੀ ਰਾਤ ਮੈਂ ਮੁੰਡੇ ਨੂੰ ਪੱਖੀ ਝੱਲਦੀ ਰਹੀ ਹਾਂ। ਹੁਣ ਜਾ ਕੇ ਸੁੱਤਾ ਵਿਚਾਰਾ ਗਰਮੀ ਦੇ ਵਿੱਚ।
ਅੱਛਾ,
ਪੱਖੇ ਨਾਲ ਕਿਹੜੀ ਉਨੀ ਠੰਡ ਪੈਂਦੀ ਆ।
ਨਹੀਂ ਉਹ ਥੋੜ੍ਹੀ ਆ ਐਵੇਂ, ਇੱਕ ਤਾਂ ਮੱਛਰ ਵੀ ਬੜਾ ਵਾ ਨਾ।
ਹਾਂ ਹਾਂ।
ਮੁੰਡੇ ਤੇ ਮੱਛਰ ਮੁੱਛਰ ਤੇ ਲੜਿਆ ਰਾਤ?
ਨਹੀਂ, ਮੈਂ ਪੱਖੀ ਤੇ ਝੱਲਦੀ ਰਹੀ ਹਾਂ, ਮੱਛਰ ਦਾ ਤੇ ਫਿਰ ਬਚਾ ਹੀ ਰਿਹਾ।
ਹੂੰ। ਤੂੰ ਇੱਦਾਂ ਕਰਿਆ ਕਰ, ਸਰ੍ਹੋਂ ਦਾ ਤੇਲ ਲੈ ਕੇ ਨਾ, ਵਿੱਚ ਥੋੜ੍ਹਾ ਜਿਹਾ ਮਿੱਟੀ ਦਾ ਤੇਲ ਪਾ ਲਿਆ, ਉਹ ਮਿਲਾ ਕੇ ਨਾ ਅਤੇ ਮੁੰਡੇ 'ਤੇ ਮਲ ਦਿਆ ਕਰ, ਉਹਦੇ ਨਾਲ ਮੱਛਰ ਨਹੀਂ ਲੜਦਾ।
ਹਾਂ। ਹੂੰ। ਆਹੋ, ਇੱਦਾਂ ਹੀ ਕਰਿਆ ਕਰਾਂਗੇ।
ਹੂੰ।
ਆਹੋ, ਉੱਦਾਂ ਲੋਕਾਂ ਦੇ ਨਾ ਕਿੱਦਾਂ ਬੈਟਰੇ ਹੁੰਦੇ ਆ ਤੇ ਪੱਖੇ ਚੱਲਦੇ ਰਹਿੰਦੇ ਆ।
ਆਹੋ, ਲੋਕਾਂ ਨੇ ਇਨਵਰਟਰ ਜਿਹੇ ਲਵਾਏ ਹੁੰਦੇ ਉਹ।
ਆਹੋ।
ਆਹੋ, ਚਲੋ ਬਾਬਾ ਕਰੂ ਕਿਰਪਾ, ਕਿਤੇ ਸਾਡੇ ਵੀ ਲੱਗੂਗਾ ਹੀ।
ਪਰ ਸਾਨੂੰ ਕਿੱਥੇ ਲੱਗਦਾ ਵਾ, ਸਾਡੀ ਤਾਂ ਕਿਸਮਤ ਹੀ ਇੱਦਾਂ ਦੀ ਆ। ਪਤਾ ਨਹੀਂ ਅੱਜ ਵੀ ਦਿਹਾੜੀ ਮਿਲਣੀ ਕਿ ਨਹੀਂ ਮਿਲਣੀ।
ਚਲੋ ਜੇ ਕਰਮਾਂ 'ਚ ਹੋਈ ਤਾਂ ਮਿਲੂਗੀ ਨਾ, ਜਾਣਾ ਤਾਂ ਪੈਣਾ ਹੀ ਹੈ ਨਾ। ਜੇ ਜਾਵਾਂਗੇ ਤਾਂ ਫੇਰ ਹੀ ਹੈ ਨਾ।
ਹਾਂ।
ਜੇ ਘਰੇ ਬੈਠੇ ਰਹੇ ਵੀ ਮਿਲਣੀ ਤਾਂ ਫਿਰ ਉੱਦਾਂ ਹੀ ਗਏ ਆਪਾਂ, ਫਿਰ ਤਾਂ ਮਿਲਣੀ ਨਹੀਂ ਸਾਨੂੰ।
ਹੂੰ।
ਅਤੇ ਤੂੰ ਮੈਂ ਚਾਹ ਦੇ ਨਾਲ ਰੋਟੀ ਖਾ ਲੈਣੀ, ਚਾਹ ਫੁਲਕੇ ਲਾ ਲੈਣੇ ਦੋ।
ਚਾਹ ਚਾਹ ਨਾ।
ਨਹੀਂ, ਰੋਟੀ ਮੈਂ ਲਾ ਲਈ ਆ ਸਵੇਰੇ ਹੀ।
ਹਾਂ।
ਅੱਗ ਬਲਣ ਡਈ ਸੀਗੀ ਤੇ ਬੱਦਲ ਜਿਹਾ ਮੈਂ ਵੇਖਣ ਡਈ ਸੀ ਵੀ ਬੱਦਲ ਜਿਹਾ ਹੋਣ ਡਿਆ ਸੀਗਾ, ਤੇ ਮੈਂ ਕਿਹਾ ਉਹ ਨਾ ਹੋਵੇ ਬਾਅਦ ਚ ਅੱਗ ਬੁਝ ਜੇ ਤੇ ਫਿਰ ਰੋਟੀ ਕਿੱਥੇ ਲਾਉਣੀ ਸੀਗੀ।
ਅੱਛਾ।
ਤੇ ਫਿਰ ਮੈਂ ਨਾਲ ਹੀ ਲਾ ਲਈਆਂ ਸੀ ਰੋਟੀਆਂ।
ਅੱਛਾ, ਟਾਈਮ ਨਾਲ ਹੀ ਕੰਮ ਕਰ ਲਿਆ।
ਹਾਂ, ਰੋਟੀਆਂ ਲਾ ਲਈਆਂ ਸੀਗੀਆਂ।
ਠੀਕ ਆ।
ਚੁੱਲ੍ਹਾ ਵੀ ਬਾਹਰ ਆ ਨਾ, ਅੰਦਰ ਬਣਾਇਆ ਹੀ ਨਹੀਂ। ਮੈਂ ਕਹਿੰਦੀ ਅੰਦਰ ਲਿਆ ਕੇ ਨਾ ਮਿੱਟੀ ਦੇ ਅੰਦਰ ਬਣਾਉਂਦੀ ਆ ਚੁੱਲ੍ਹਾ।
ਨਹੀਂ, ਅੰਦਰ ਨਹੀਂ ਬਣਾਉਣਾ ਚੁੱਲ੍ਹਾ।
ਹਾਂ।
ਉਹ ਧੂੰਆਂ ਬੜਾ ਹੁੰਦਾ ਅੰਦਰ, ਨਿਆਣਾ ਵਾ ਵਿੱਚ ਖੇਡ।
ਫਿਰ ਇਹ ਆ ਨਾ, ਔਖਾ ਹੋ ਜਾਂਦਾ ਫਿਰ ਜਦੋਂ ਮੀਂਹ ਮੂੰਹ ਆ ਜਾਂਦਾ, ਫਿਰ ਰੋਟੀ ਤੋਂ ਬੈਠੇ ਰਹੀਦਾ।
ਮੀਂਹ ਕਿਹੜੇ ਰੋਜ਼ ਪੈਣੇ ਆ।
ਆਹੋ, ਇਹ ਆ ਹੁਣ ਬਰਸਾਤਾਂ 'ਚ ਹੀ ਪੈਣੇ ਆ।
ਹਾਂ ਹੂੰ। ਚਲ ਭਰ ਘੁੱਟ ਛੇਤੀ ਤੇ ਫਿਰ ਲਿਆ ਫਿਰ ਰੋਟੀ, ਮੈਂ ਜਾਵਾਂ ਟਾਈਮ ਨਾਲ। ਚੱਲ 10 ਮਿੰਟ ਮੈਂ ਪਹਿਲਾਂ ਜਾ ਕੇ ਬੈਠਾ ਹੋਊਂਗਾ, ਤਾਂ ਕੋਈ ਲੈ ਹੀ ਜਾਏ ਮੈਨੂੰ।
ਆਹੋ, ਜੇ ਪਹਿਲਾਂ ਜਾਓਗੇ ਤੇ ਫਿਰ ਨਾ ਪਹਿਲਾਂ ਮੈਂ ਕੰਮ ਸ਼ਾਇਦ ਮਿਲ ਹੀ ਜਾਵੇ।
ਆਹੋ ਜਦੋਂ ਘਰੋਂ ਹੀ ਲੇਟ ਜਾਣਾ ਵਾ ਤੇ ਫਿਰ ਲੈ ਆਪਣਾ।
ਹਾਂ, ਤੇ ਆਟਾ ਫਿਰ ਲੈ ਆਇਓ ਆਉਂਦੇ ਹੋਏ, ਜੇ ਮਿਲ ਜੂ ਦਿਹਾੜੀ ਨਾ ਫਿਰ ਆਟਾ ਲੈ ਆਇਓ, ਤੇ ਜੇ ਨਾ ਹੋਊਗਾ ਨਾ ਫਿਰ ਚੌਲ ਥੋੜ੍ਹੇ ਜਿਹੇ ਹੈਗੇ, ਫਿਰ ਉਹਨਾਂ ਸਾਰ ਲਾਂਗੇ।
ਹਾਂ, ਜੇ ਦਿਹਾੜੀ ਮਿਲੂ ਫਿਰ ਮੈਂ ਲੈ ਆਊਂਗਾ। ਚਲੋ ਕੋਈ ਗੱਲ ਨਹੀਂ, ਸ਼ਾਇਦ ਮਿਲ ਹੀ ਜਾਏ ਅੱਜ ਦਿਹਾੜੀ।
ਹਾਂ ਹਾਂ।
ਆਹ, ਅਸੀਂ ਕਿਹੜੇ ਰੱਬ ਦੇ ਮਾਂਹ ਮਾਰੇ ਆ।
ਹੂੰ। ਮੈਂ ਲਿਆਉਂਦੀ ਹਾਂ।
ਜੋ ਜੋ ਸਾਡੇ ਕਰਮਾਂ 'ਚ ਸਾਨੂੰ ਮਿਲ ਹੀ ਜਾਣਾ।
ਹਾਂ।
ਜੇ ਰੱਬ ਨੇ ਗਰੀਬੀ ਕੀਤੀ ਹੈ ਤਾਂ ਉਹਨੇ ਹੀ ਕੱਟਣੀ ਹੈ।
ਹਾਂ, ਉਹਨੇ ਕੱਟਣੀ ਆ।
ਬਿਲਕੁਲ।
ਮੈਂ ਲਿਆਵਾਂ ਫਿਰ ਦੋ ਫੁਲਕੇ,
ਹਾਂ, ਲੈ ਆ।
ਖਾ ਕੇ ਤੇ ਫਿਰ ਟਾਈਮ ਨਾਲ ਜਾਓ।
ਮੇਰੀ ਤੇ ਕਿਸਮਤ ਮਾੜੀ ਹੈ ਵੀ ਵਿਚਾਰੀ 9 ਲੱਖ ਲਿਖਾ ਕੇ ਆਈ। ਚਲੋ, ਜੋ ਕਰਮਾਂ ਦੇ ਵਿੱਚ ਉਹੀ ਹੋਣਾ।
ਆ ਲਓ।
ਵਾਹਿਗੁਰੂ ਸੱਚੇ ਪਾਤਸ਼ਾਹ। ਤੂੰ ਨਹੀਂ ਖਾਣੀ?
ਮੈਂ ਹਜੇ ਚਾਹ ਪੀਤੀ ਨਾ, ਮੈਂ ਠਹਿਰ ਕੇ ਖਾ ਲੂੰਗੀ ਫਿਰ।
ਅੱਛਾ।
ਹਾਂ, ਰੋਟੀਆਂ ਵੀ ਠੰਡੀਆਂ ਹੋ ਗਈਆਂ ਨਾ।
ਕੋਈ ਗੱਲ ਨਹੀਂ, ਕੋਈ ਗੱਲ
ਮੈਂ ਉਦੋਂ ਲਾ ਲਈਆਂ, ਫਿਰ ਮੈਂ ਕਿਹਾ ਅੱਗ ਨਾ ਬੁੱਝੇ।
ਹੂੰ ਹੂੰ।
ਉੱਦਾਂ ਨਾ ਜੇ ਪੱਕਾ ਕੰਮ ਮਿਲ ਜੂਗਾ ਨਾ ਤੇ ਆਪਾਂ ਉਹ ਗੈਸ ਸਿਲੰਡਰ ਲੈ ਲਾਂਗੇ।
ਲੈ ਲਾਂਗੇ, ਕੋਈ ਗੱਲ ਨਹੀਂ।
ਹਾਂ,
ਹਾਂ,
ਤੇ ਫਿਰ ਇੱਦਾਂ ਤਾਂ ਨਹੀਂ ਨਾ ਹੁੰਦਾ ਵੀ ਚਿੰਤਾ ਜਿਹੀ ਤਾਂ ਨਹੀਂ ਨਾ ਹੁੰਦੀ ਵੀ ਰੋਟੀ ਪੱਕਣੀ ਆ ਕਿ ਨਹੀਂ ਪੱਕਣੀ।
ਪਹਿਲਾਂ ਨਿੱਕਾ ਮੋਟਾ ਕਰ ਲਈਏ ਆਪਣਾ ਘਰ ਦਾ ਕਿਰਾਇਆ ਸ਼ਾਇਦ ਬਾਅਦ ਦੀ ਗੱਲ ਆ, ਕੋਈ ਗੱਲ ਨਹੀਂ, ਵੇਖ ਲਾਂਗੇ। ਲੈ ਦਊਂਗਾ ਤੈਨੂੰ। ਗੋਪੀ,
ਹਾਂਜੀ।
ਆ ਲੈ ਜਾਓ ਭਾਂਡੇ। ਚੰਗਾ ਫਿਰ ਮੈਂ ਚੱਲਦਾ ਵਾਂ ਹੁਣ ਕੰਮ ਤੇ। ਹੈਂ,
ਆਹੋ, ਟਾਈਮ ਨਾਲ ਜਾਓ ਤੇ ਫਿਰ ਕੰਮ ਸ਼ਾਇਦ ਮਿਲ ਹੀ ਜਾਵੇ ਅੱਜ ਦਿਹਾੜੀ।
ਮੇਰੀ ਦਾਤੀ ਕਿੱਥੇ ਸੀ?
ਦਾਤੀ ਆਹ ਪਈ ਜੇ।
ਅੱਛਾ,
ਆ ਲਓ।
ਦਾਤੀ ਵੀ ਨਾ ਹਿੱਲਣ ਡਿਆ ਪਈ ਆਵੇ। ਇਹ ਵੀ ਸ਼ਾਮਾਂ ਨੂੰ ਕਿਸੇ ਲੁਹਾਰ ਕੋਲ ਕਰਾਉਣਾ ਮੈਂ ਠੀਕ।
ਚਲੋ ਨਿੱਕੇ ਦਾ ਖਿਆਲ ਰੱਖੀ ਚੰਗਾ।
ਆਹੋ।
ਆਹ ਮੈਂ ਹੋਵਾਂ, ਸ਼ਾਇਦ ਪਰਮਾਤਮਾ ਕਰੇ ਦਿਹਾੜੀ ਮਿਲ ਹੀ ਜਾਵੇ।
ਉੱਦਾਂ ਨਾ ਵਿਚਾਰਾ ਰੋਜ਼ ਹੀ ਆਸ ਨਾਲ ਜਾਂਦਾ ਵਾ ਵੀ ਦਿਹਾੜੀ ਮਿਲ ਜੂਗੀ, ਤੁਰ ਕੇ ਜਾਣਾ ਕਿਹੜਾ ਸੌਖਾ ਪਿਆ ਵਾ। ਦਿਹਾੜੀ ਮਿਲਦੀ ਨਹੀਂ ਆ, ਪਤਾ ਨਹੀਂ ਅੱਜ ਵੀ ਮਿਲਣੀ ਆ ਕਿ ਨਹੀਂ ਮਿਲਣੀ। ਰੋਟੀਆਂ ਤੇ ਉਹੀ ਤਿੰਨ ਹੀ ਪੱਕੀਆਂ ਸੀਗੀਆਂ ਤੇ ਮੈਂ ਕਹਿ ਦਿੱਤਾ ਵੀ ਮੈਂ ਬਾਅਦ 'ਚ ਖਾ ਲੂੰਗੀ। ਜੇ ਮੈਂ ਉਹਦੇ ਸਾਹਮਣੇ ਇੱਕ ਰੋਟੀ ਲੈ ਕੇ ਬਹਿੰਦੀ ਨਾ ਤਾਂ ਉਹਨੇ ਕਹਿਣਾ ਸੀਗਾ ਚੱਲ ਇੱਚੋਂ ਲੈ ਲਾ ਤੂੰ। ਪਰ ਜੇ ਇਹਨੂੰ ਦਿਹਾੜੀ ਮਿਲ ਗਈ ਤੇ ਇਹਨੇ ਸਾਰਾ ਦਿਨ ਕੰਮ ਕਰਨਾ ਵਾ, ਤੇ ਕਿੱਦਾਂ ਕਰੂਗਾ ਕੰਮ? ਮੈਂ ਤਾਂ ਚੱਲ ਇੱਥੇ ਮਾੜਾ ਮੋਟਾ ਘਰ ਦਾ ਹੀ ਕਰਨਾ ਹੁੰਦਾ ਵਾ। ਚੱਲ ਕੋਈ ਨਹੀਂ, ਆਪੇ ਮਹਾਰਾਜ ਸਾਡੀ ਵੀ ਤਾਂ ਸੁਣੂਗਾ ਨਾ। ਐਡੇ ਤੇ ਨਹੀਂ ਰੱਬ ਦੇ ਮਾਂਹ ਮਾਰੇ। ਚੱਲ ਮੈਂ ਝਾੜੂ ਲਾ ਲਾਂ।
ਹੁਣ ਏਦਾਂ ਚੁੱਪ ਕਰਕੇ ਬੈਠਿਆਂ ਤੇ ਪੱਠੇ ਪੈ ਨਹੀਂ ਜਾਣੇ ਤੇ ਨਾ ਕੋਈ ਬੰਦਾ ਹੀ ਲੱਭ ਜਾਣਾ ਵਾ। ਤੁਸੀਂ ਚੰਗਾ ਸਿਰ ਸੁੱਟ ਕੇ ਬੈਠੇ ਆ।
ਉਹ ਮੈਂ ਆਖਣ ਡਿਆ ਨਹੀਂ ਤੇ ਡੰਗਰ ਹੀ ਵੇਚ ਦਈਏ।
ਆਹੋ, ਡੰਗਰ ਵੇਚ ਦੇਣੇ ਤੇ ਦੁੱਧ ਕਿੱਥੋਂ ਲੈਣਾ ਵਾ? ਚਲੋ ਹਾਂ, ਮੈਂ ਤੁਹਾਡੇ ਨਾਲ ਜਾਣੀ, ਰੁੱਗ ਵੱਢ ਵੁੱਢ ਕੇ ਪਾਉਣੇ ਆ ਪੱਠੇ। ਤੁਸੀਂ ਵੱਢੀ ਜਾਓ ਤੇ ਮੈਂ ਰੁੱਗ ਲਿਆਉਣੀ ਆ ਨਾਲ ਫੜ ਕੇ।
ਉਹ
ਫਿਰ ਅੱਜ ਦਾ ਦਿਨ ਤੇ ਸਾਰ ਗਏ, ਅੱਜ ਦਾ ਦਿਨ ਤੇ ਸਾਰ ਗਏ ਫਿਰ।
ਮੇਰੀ ਤੇ ਬਾਂਹ ਦੁਖਣ ਡਈ ਹੈ, ਪਤਾ ਨਹੀਂ ਕੰਜਰ ਕਿੱਥੇ ਚਲ ਗਿਆ ਈ। ਉਹ ਗੱਲ
ਏਦਾਂ ਇਹਨੇ ਕੀਤਾ ਨਹੀਂ ਕਦੀ ਓਦਾਂ ਅੱਜ ਤੱਕ, ਪਰ ਗੱਲ ਕੀ ਬਣੀ ਆ? ਇਹ
ਉਹ ਕਿਸੇ ਦੀ ਚੁੱਕਣਾ ਤੇ ਲੱਗ ਗਿਆ।
ਲੱਗ ਗਿਆ ਵਾ ਜਾਂ ਕਿਸੇ ਨੇ ਪੈਸੇ ਪੂਸੇ ਵੱਧ ਦੇ ਦਿੱਤੇ ਆ, ਤੇ ਜੇ ਵੱਧ ਪੈਸੇ ਕਰਨੇ ਤੇ ਸਾਨੂੰ ਦੱਸ ਦਿੰਦਾ, ਅਸੀਂ ਵੱਧ ਦੇ ਦਿੰਦੇ।
ਉਹੋ ਹੀ ਸਾਨੂੰ ਦੱਸ ਦਿੰਦਾ ਮੈਂ ਪੈਸੇ ਵੱਧ ਲੈਣੇ ਆ, ਤੇ ਗੱਲ ਤੇ ਕੱਖ ਵੀ ਨਹੀਂ ਸੀ।
ਵੱਧ ਲੈਣੇ ਆ।
ਹੁਣ ਨਾ ਸਾਡੇ ਕੋਲ ਕੰਮ ਹੁੰਦਾ ਹੀ ਉਹ ਤੇ ਨਾ ਹੋਣਾ ਹੀ ਆ।
ਹੁਣ ਘੜੀ ਦੇ ਖੁੰਝੇ ਅਸੀਂ 100 ਕੋ ਤੇ ਜਾ ਪੈਣਾ ਵਾ। ਕਿੱਦਾਂ ਹੋਊਗੀ ਹੁਣ?
ਚਲੀਏ ਹੈਂ,
ਜਾਂ ਤਾਂ ਹੁਣ ਵੇਖੋ ਹਾਂ ਕੋਈ
ਚੱਲ ਵੇਖਦਾ ਹੁਣ ਜਿਹੜੇ ਰੁੱਗ ਵੱਢ ਕੇ ਪਾ ਕੇ ਤੇ ਮੈਂ ਵੱਢ ਦਿੰਦਾ ਉਹਦੇ ਪਾ ਤੂੰ ਦਵੀਂ, ਤੇ ਮੈਂ ਨਾ ਹੋਊਗਾ ਤੇ ਉਧਰ ਜਾਣਾ ਪਿੰਡ ਵੱਲ ਨੂੰ, ਨਹੀਂ ਤੇ ਹੋਰ ਕੋਈ ਬੰਦਾ ਵੇਖ ਕੇ ਲੈ ਆਉਣਾ।
ਪਾ ਦੂੰਗੀ। ਚੱਲ ਮੈਂ ਉਹੋ ਹੀ ਤੇ ਇੱਕ ਦੋ ਦਿਨਾਂ ਵਾਸਤੇ ਲੈ ਆਓ, ਏਡੀ ਛੇਤੀ ਹੁਣ ਬੰਦਾ ਲੱਭਣਾ ਵੀ ਕਿੱਥੋਂ ਆ, ਤੁਸੀਂ ਵੀ ਸਿਆਣੇ ਆ।
ਉਹੋ ਹੀ ਗੱਲ ਵਾ ਨਾ, ਬੰਦੇ ਸਾਰੇ ਜਿੱਥੇ ਜਿੱਥੇ ਆ ਲੱਗੇ ਆ ਤੇ
ਲੱਗੇ ਨਹੀਂ ਆ, ਜਦੋਂ ਖੜੇ ਪੈਰ ਤੇ ਬੰਦਾ ਲੱਭੀਏ ਤੇ ਅਗਲੇ ਵੀ ਭਾਰਾਂ ਤੇ ਪੈਂਦੇ ਆ, ਪੈਸੇ ਜ਼ਿਆਦੇ ਮੰਗਣੇ ਅਗਲਿਆਂ ਨੇ, ਆਖਣਾ ਵੀ ਇਹਨਾਂ ਨੂੰ ਲੋੜ ਵਾ ਬੰਦੇ ਦੀ ਹੁਣ।
ਭਾਰਾਂ ਦੇ। ਆਹੋ ਇਹ ਗੱਲ ਹੈਗੀ। ਚੱਲ ਆ ਫਿਰ ਰੁੱਗ ਵੱਢ ਲਈ, ਮੈਂ ਵੱਢੀ ਜਾਂਦਾ ਤੇ ਤੂੰ ਰੁੱਗ ਚੁੱਕ ਲਿਆਈ।
ਆਹੋ ਚੁੱਕ ਲੈਨੇ ਚਲੋ।
ਆਹੋ
ਤੇ ਤੁਸੀਂ ਇਹ ਆ ਵੀ ਉਹਨੂੰ ਦੇ ਡੰਗ ਵਾਸਤੇ ਕੋਈ ਬੰਦਾ ਲੱਭਦਾ ਤੇ ਲੈ ਆਓ, ਜੇ ਤੇ ਉਹ ਚੰਗਾ ਕੰਮ ਕਰੂਗਾ ਤੇ ਜੇ ਉਹਦਾ ਰੋਕ ਹੋਊਗਾ ਵੀ ਮੈਂ ਇਹਨਾਂ ਨਾਲ ਰਹਿਣਾ ਵਾ, ਵੀ ਜਾਂ ਮੈਂ ਅੱਗੇ ਵੀ ਕੋਈ ਜਿੱਦਾਂ ਦਾ ਤੁਹਾਨੂੰ ਲੱਭੂਗਾ ਵੇਖ ਲਿਓ।
ਆਹ ਅਜੇ ਕੋਈ ਆਊਗਾ ਬੰਦਾ ਤੇ ਫੇਰ ਹੀ ਆ ਨਾ, ਬੰਦਾ ਤੇ ਮਿਲਣ ਦੀ ਗੱਲ ਆਸ ਨਹੀਂ ਕਿ ਕੋਈ ਵੀ ਮੈਨੂੰ ਬੰਦਾ ਵੀ ਮਿਲ ਪਊਗਾ।
ਦਾਤੀ ਕਿੱਥੇ ਆ? ਆਹ ਹੀ ਪਈ।
ਉਹਦੇ ਵਾਹਵਾ ਉਹ ਵਾਹਵਾ ਕੰਮ ਕਰਦਾ ਸੀ ਸਗੋਂ।
ਉਹਦੇ ਤੇ ਉਹਨੂੰ ਸੂਤਰ ਆਇਆ, ਵੱਲ ਆਇਆ ਸੀ ਕੰਮ ਦਾ।
ਆਹੋ ਉਹ ਲੈ ਮੈਂ ਨਾ ਸਾਰਾ ਕੰਮ ਗਾੜੀ ਲਾਈ ਫਿਰਦਾ ਸੀ, ਤੇ ਹੁਣ ਨਾ ਆਪ ਕੋ ਵੱਢੇ ਜਾਣੇ ਤੇ ਨਾ ਪੈਣੇ।
ਤੇ ਹੁਣ ਬੰਨ ਲਓ ਚਾਦਰ ਚੂਦਰ ਬੰਨ ਲਓ ਕੋਈ।
ਚੱਲ ਓਏ ਆ ਜਾ ਹੁਣ, ਏਦਾਂ ਮੈਂ ਚਾਦਰ ਹੁਣ ਬੰਨਣ ਡੈ ਪੈਣਾ ਵਾ। ਉਹ ਥਾ ਪੱਠੇ ਆ ਵੱਢ ਕੇ ਰੁੱਕ ਤੇ ਫਿਰ।
ਅੱਜ ਫਿਰ ਫੇਰ ਆਸ ਨਾਲ ਘਰੋਂ ਆ ਕੇ ਬਹਿ ਗਿਆ ਵੀ ਕੋਈ ਕੰਮ ਧੰਦਾ ਮਿਲ ਜੂਗਾ। ਅੱਜ ਕੋਈ ਵੀ ਨਹੀਂ ਆਇਆ ਦਿਹਾੜੀ ਦੇ ਖੜਨ ਨੂੰ। ਧੁੱਪ ਚੜ੍ਹ ਗਈ ਹੈ, ਦੁਪਹਿਰ ਹੋ ਗਈ ਹੈ।
ਜਾਂ ਤਾਂ ਅੱਜ ਵੀ ਖਾਲੀ ਹੱਥੀਂ ਮੁੜਨਾ ਪੈਣਾ। ਚਲੋ ਜੋ ਪਰਮਾਤਮਾ ਦੀ ਮੌਜ, ਆਪੇ ਕੁਛ ਨਾ ਕੁਛ ਸੋਚੂਗਾ ਹੀ ਸਾਡਾ।
ਹੈਂ,
ਇਹ ਪੱਕ ਗਈ ਆ ਕਿ ਉਦਾਂ ਹੀ ਇਦਾਂ ਕਰੜੀ ਜੀ ਆ ਇੰਨੀ?
ਉਹਦੇ ਵੱਢ ਵੁੱਢ ਲੈਂਦਾ ਸੀ ਇਹ। ਮੇਰੇ ਕੋਲ ਨਹੀਂ, ਉਹ ਮੇਰੇ ਕੋਲ ਨਹੀਂ ਉਹ ਵੱਡੇ ਜਾਂਦੇ ਲੈੜ ਜਾ।
ਤੇ ਲਿਆਓ ਮੈਂ ਵੱਢਦੀ ਆ,
ਉਹ ਤੇਰੇ ਕੋਲ ਵੱਡੇ ਕਿੱਥੇ ਜਿਹੜੇ? ਗੱਲ ਸੁਣ ਲੈ ਪਹਿਲੋਂ, ਦਾਤੀ ਨਾ ਕਿਤੇ ਮਰਵਾ ਲਈਆਂ ਹੱਥ 'ਚ, ਜਾਂ ਤੂੜੀ ਤਾੜੀ ਪਾ ਕੇ ਨਾ ਉਹ ਤੇ ਫੀਡ ਫਾੜ ਪਾ ਦੇ, ਮੈਂ ਵੇਖ ਕੇ ਲਿਆਉਣਾ ਭਲਾ ਬੰਦਾ ਕੋਈ।
ਜਾ ਵੇਖ ਲਿਆਓ। ਤੇ
ਆ ਲੈ ਜਾ ਦਾਤੀ ਕੋਈ, ਤੇਰੇ ਕੋਲ ਨਹੀਂ ਵੱਡੇ ਜਾਣੇ ਇਹ, ਹੱਥ ਵਢਾ ਲੈਣਾ ਵਾ ਤੂੰ।
ਮੈਂ ਵੀ ਲੱਭੂਗੀ, ਕਰੂੰਗੀ ਕੋ ਨਾ ਕੋ। ਜਾਓ ਤੁਸੀਂ ਜਾਓ ਨਾ, ਹੁਣ ਮੈਂ ਰੁਕ ਕੇ ਲੈ ਤੇ ਜਾਊਂ ਥੋੜੇ ਜੇ,
ਲੈ ਥੋੜੇ ਨੀਵੇਂ ਵੱਢ, ਉੱਚੇ ਵੱਢੀ ਜਾਨੀ ਆ।
ਕਰੂੰਗੀ ਕੁਛ ਨਾ ਕੁਛ ਹੁਣ। ਉਹਦਾ ਵੀ ਕੰਜਰ ਦਾ ਸਿਆਪਾ ਕਰਨਾ ਹੀ ਪੈਣਾ ਵਾ। ਤੇ ਤੂੰ ਗਰਕ ਜਾਣਿਆ ਚੱਲਿਆ ਵਾ ਤੇ ਦੱਸ ਕੇ ਜਾ, ਹੱਦ ਕਰ ਗਿਆ ਤੂੰ ਵੀ।
ਉਹ ਚੱਲ ਆ ਜਾ ਗਾ।
ਹੁਣ ਮੈਂ ਲੈ ਆਵਾਂ ਇੰਨੇ ਕ।
ਉਹ ਚੱਲ ਉਹ ਕੱਟੇ ਨੂੰ ਪਾ ਦੇ ਬਸ, ਇੰਨੇ ਕੁ ਪਾ ਦੇ, ਬਾਕੀ ਤੂੜੀ ਪਾ ਦੇ ਦੂਜਿਆਂ ਨੂੰ।
ਚੰਗਾ, ਤੂੜੀ ਪਾ ਕੇ ਫੀਡ ਪਾ ਦਿੰਨੀ ਮੈਂ।
ਆ ਜਾ, ਮੈਂ ਜਾਨਾ ਵਾ।
ਦੱਸ ਇੰਨੇ ਕੁ ਹੋਰ ਵੱਢ ਦਿੰਦਾ ਤੇ ਚੱਲ ਇੱਕ ਟੋਕਰੀ ਤੂੜੀ ਦੀ ਪਾਉਂਦੇ ਤੇ ਇੱਕ ਹਰੇ ਦੀ ਹੋ ਜਾਣੀ ਸੀਗੀ। ਇਹ ਵੀ ਰੱਬ ਦਾ ਹੀ ਖਾਣ ਵਾਲਾ, ਰੱਬ ਦੀਆਂ ਦਿੱਤੀਆਂ ਖਾਣ ਵਾਲਾ ਇਹ ਜਿਹੜਾ ਸਰਦਾਰ ਵਾ ਨਾ। ਇੰਨੇ ਕੁ ਹੋਰ ਹੁੰਦੇ ਤੇ ਸਰ ਜਾਣਾ ਸੀ।
ਹਾਂ ਵੱਢ ਲਏ ਆ,
ਸੱਚੀ ਗੱਲ ਆ, ਬੜੇ ਪੱਕੇ ਜੇ ਆ, ਕਰੜੇ ਬੜੇ, ਮੈਨੂੰ ਤਾਂ ਸਾਹ ਚੜ ਗਿਆ।
ਮੇਰੇ ਕੋਲ ਤੇ ਆਪ ਨਹੀਂ ਵੱਢੇ ਗਏ ਤੇ ਮੈਂ ਤਾਂ ਹੀ ਤੇ ਛੱਡ ਕੇ ਆ ਗਿਆ, ਤੇ ਤੂੰ ਵੀ ਆਨੀ ਹਾਂ ਵੀ ਮੈਂ ਵੱਢ ਲੈਣੇ, ਮੈਂ ਵੱਢ ਲਏ, ਹੁਣ ਵੱਢੇ ਨਹੀਂ ਗਏ।
ਪਹਿਲਾਂ ਤਾਂ ਮੈਂ ਆਹ ਟੋਕੇ ਵੱਲ ਲੈ ਚੱਲੀ ਸੀ ਵੀ ਉੱਥੇ ਕੁਤਰਦੀ ਆ, ਫੇਰ ਮੈਂ ਕਿਹਾ ਤੇ ਉਹੀ ਉਤਰੇ ਉੱਡ ਜਾਣੇ ਨਾਲ ਹੀ ਉਹਦੇ, ਤੇ ਮੈਂ ਕਿਹਾ ਏਦਾਂ ਸੁੱਟ ਦਿੰਦੀ ਗਾੜੀ ਤੇ ਗਾੜੀਆਂ ਗਾੜੀਆਂ,
ਹਾਂ ਇੱਕ ਰੋਕ ਬਾ ਉਹਨਾਂ ਜਿਹੜੇ ਨਿੱਕੇ ਆ ਉਹਨਾਂ ਨੂੰ ਪਾ ਦੇ ਇਦਾਂ ਆ, ਤੇ ਦੂਜੇ ਨੂੰ ਤੂੜੀ ਪਾ ਦੇ, ਮੈਂ ਆਉਣਾ ਵਾ ਬੰਦਾ ਵੇਖ ਕੇ,
ਆਹੋ ਗਾੜੀਆਂ ਗਾੜੀਆਂ ਖਾ ਲੈਣਗੇ ਤੇ ਮੁੜ ਕੇ ਕੁਤਰ। ਤੂੜੀ ਪਾ ਕੇ ਮੈਂ ਫੀਡ ਪਾ ਦਿੰਨੀ ਆ, ਪਰ ਛੇਤੀ ਆ ਜਿਓ।
ਤੇ ਲੱਭੂਗਾ ਕੋਈ ਤੇ ਫੇਰ ਹੀ ਮੈਂ ਲੈ ਕੇ ਆਉਂਗਾ ਕਿ ਛੇਤੀ ਆ ਜਾ।
ਚੰਗਾ।
ਇਹਨੂੰ ਨਾ ਪੁੱਛਾਂ ਭਲਾ। ਛੋਟੇ ਵੀਰ, ਇੱਥੇ ਭਈਆ ਨਹੀਂ ਕੋਈ ਵੇਖਿਆ?
ਹਾਂ ਸਰਦਾਰ ਜੀ।
ਭਈਆ ਕੋਈ ਭਈਆ
ਭਈਆ ਨਹੀਂ, ਭਈਆ ਨਹੀਂ ਵੇਖਿਆ।
ਯਾਰ, ਭਈਆ ਸਾਡਾ ਕੱਲ ਦਾ ਕਿਤੇ ਚਲ ਗਿਆ ਈ, ਉਹ ਪਤਾ ਨਹੀਂ ਕੀ ਗੱਲ, ਕਿੱਥੇ ਚਲ ਗਿਆ, ਕੌਣ ਲੈ ਗਿਆ ਉਹਨੂੰ ਪੱਤੇ ਤੇ ਲਾ ਕੇ।
ਆ ਤੁਹਾਡਾ ਕਿਹੜਾ ਪਿੰਡ ਵਾ?
ਭਈਆ ਅਸੀਂ ਡੇਰੇ ਰਹਿੰਦੇ ਪਿੰਡ ਤੇ, ਸਾਡਾ ਭਾਮ ਆ, ਰਹਿੰਦੇ ਅਸੀਂ ਡੇਰੇ ਤੇ ਆ,
ਅੱਛਾ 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 ਅੱਛਾ, ਪੱਕਾ ਰੱਖਿਆ ਹੈ ਭਈਆ?
ਪੱਕਾ ਰੱਖਿਆ ਸੀ ਉਹ, ਬਹੁਤ ਚਿਰ ਹੋ ਗਿਆ ਉਹਨੂੰ।
ਹਾਂ।
ਉਹ ਪਤਾ ਨਹੀਂ ਕਿਸੇ ਨੇ ਪੈਸੇ ਵੱਧ ਕਹਿ ਤੇ ਹੋਣੇ ਉਹਨੂੰ, ਕੋਈ ਪੱਤੇ ਤੇ ਲਾ ਕੇ ਲੈ ਗਿਆ ਕੀ ਹੈ।
ਹੂੰ।
ਤੇ ਚਲੋ ਜੇ ਪੈਸੇ ਲੈਣੇ ਤਾਂ ਸਾਡੇ ਕੋਲ ਲੈ ਲੈਂਦਾ, ਤੇ ਹੁਣ ਸਾਡੇ ਬੜਾ ਮੁਸ਼ਕਲ ਜਿਹਾ ਹੋ ਗਿਆ ਵਾ ਤੇ ਬੰਦਾ ਨੀ ਕੋਈ ਲੱਭਣ ਡਿਆ।
ਆ ਕੀ?
ਤੇ ਤੂੰ ਕੀ ਕਰਦਾ ਹੁੰਦਾ?
ਆਹੋ, ਇਹ ਤਾਂ ਹੈ। ਮੈਂ ਬਸ ਦਿਹਾੜੀ ਟੱਪਾ ਜੀ।
ਦਿਹਾੜੀ ਕਰਦਾ ਵਾ?
ਹੂੰ, ਦਿਹਾੜੀ ਟੱਪਾ ਕਰੀਦਾ।
ਅੱਛਾ, ਤੇ ਉਹ ਮੈਂ ਤੂੰ ਮੇਰੇ ਪੱਠੇ ਵੱਢ ਦੇਂਗਾ ਰੁਕ ਕੇ?
ਪੱਠੇ
ਹਾਂ
ਵੱਢ ਦਿੰਦੇ ਆ।
ਵੱਢ ਦੂੰਗਾ।
ਹਾਂ, ਵੱਢ ਦਿੰਦੇ।
ਚੱਲ ਆ ਜਾ ਫਿਰ, ਜੇ ਵੱਢ ਦੇਗਾ ਤੇ ਆ ਜਾ।
ਆਹੋ।
ਹੈਂ?
ਵੱਢ ਦੂੰਗਾ।
ਠੀਕ ਆ।
ਆਹੋ, ਮੇਰਾ ਵੀ ਪਰਿਵਾਰ ਭੁੱਖਾ ਵਾ ਸਵੇਰ ਦਾ।
ਚੱਲ ਆ ਜਾ, ਕੋਈ ਨਹੀਂ, ਮੈਂ ਤੇ ਦੇ ਦੂੰਗਾ ਤੈਨੂੰ ਪੈਸੇ, ਦੇ ਦਿੰਦਾ, ਵੱਢ ਦੇ ਫਿਰ।
ਚਲੋ ਸ਼ੁਕਰ ਆ ਚਲੋ ਜੀ ਚਲੋ।
ਹੈਂ? ਕਿਤੇ ਜਾਣਾ ਜੂਣਾ ਤੇ ਨਹੀਂਗਾ, ਛੇਤੀ ਤੇ ਨਹੀਂ ਤੈਨੂੰ ਉਤਰਾਂ?
ਨਹੀਂ ਨਹੀਂ, ਮੈਨੂੰ ਕੋਈ ਨਹੀਂ ਛੇਤੀ, ਮੈਂ ਵੱਢ ਦਿੰਦਾ ਪੱਠੇ ਤੁਹਾਡੇ ਵੱਢ ਦਿੰਦਾ।
ਚੱਲ ਆ ਜਾ ਫਿਰ, ਆ ਜਾ।
ਆਹ।
ਆ ਫਿਰ ਬਹਿ ਜਾ।
ਲੈ ਪਰਮਾਤਮਾ ਨੇ ਕੋਈ ਢੋਈ ਮੇਲਾ ਬਣਾ ਹੀ ਦਿੱਤਾ ਈ। ਦੋ ਪੰਡੇ ਪੱਠਾਂ ਦੀਆਂ ਵੱਢ ਦਿੰਦੇ ਆ।
ਤੇ ਤੇਰਾ ਕਿਹੜਾ ਪਿੰਡ ਵਾ?
ਆ ਮੇਰਾ ਬਿਠਵਾ।
ਬਿਠਵਾ ਵਾ?
ਹਾਂਜੀ।
ਅੱਛਾ ਅੱਛਾ, ਠੀਕ ਆ। ਬੜੀ ਦੂਰ ਆਇਆ ਫਿਰ ਦਿਹਾੜੀ ਕਰਨ।
ਆਹੋ, ਇੱਥੇ ਆ ਕੇ ਬਹਿ ਜਾਈਦਾ ਫਿਰ।